ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਹਾਂ ਬਈ ਜਸ਼ਨ।
ਜੀ ਸਾਰਿਆਂ ਨੂੰ।
ਲਓ ਬਾਈ, ਅਰਸ਼ਵੀਨ ਵਾਲਾ ਪਲਾਟ ਕਰਤਾ ਸ਼ੁਰੂ। ਵੱਢਣਾ ਤਾਂ ਇੱਕ ਆਲੂ ਦਾ। ਅੱਜ ਵਿਹਲੇ ਆ, ਚਾਚੇ ਨਹੀਂ ਗਾਲੇ ਨਹੀਂ, ਮੈਂ ਸੋਚਿਆ ਵੀ ਅੱਜ ਵੱਢਿਆ ਜਾਵੇ। ਬਾਕੀ ਤੂੜੀ ਵਾਲੇ ਵੀ ਆ ਗਏ, ਤੂੜੀ ਵਾਲੇ ਮੈਂਬਰ ਵੀ ਆ ਗਏ। ਉਹਨੂੰ ਲਾ ਕੇ ਚੜਾਇਆ ਤਾਂ ਉੱਪਰ ਉਹ ਖੋਲ ਕੇ ਛੱਡਤਾ ਉਹਨੇ।
ਹੈ ਕੰਮ ਠੀਕ ਆ ਵਧੀਆ।
ਹੈਂ, ਉਹ ਆਇਆ ਵਧੀਆ।
ਉਹ ਉਹ ਤਾਂ ਜਾਣ ਕੇ ਆ ਰੱਖਿਆ ਆ, ਵਧੀਆ ਆਇਆ ਨੂੰ ਵੀ ਦਿਖਦਾ। ਉਹ ਸਾਲਾ ਰੰਗ ਬਰੰਗਾ ਜਿਹਾ ਪੀਲਾ ਪੀਲਾ ਦਿਖਾਉਂਦਾ, ਉਹ ਚ ਪੀਲਾ ਦਿਖਦਾ।
ਐ ਚ
ਉਹ ਚ ਐਨ ਜਿਵੇਂ ਭੈਣ ਤੇ ਪਤਾ ਨਹੀਂ ਲੱਗਦਾ ਲੋਹਾ ਨਾ।
ਠੀਕ ਆ, ਚਲੋ ਫਿਰ। ਹਾਂ, ਰੋਕ ਲੈ, ਰੋਕ ਲੈ ਹਜੇ।
ਔਰ ਪਾਇਓ ਟਾਈਮ ਤੇ
ਉਹ ਖੜ ਜਾ ਲੈ, ਭਰ ਜਾਣ ਦੇ ਉਹਨੂੰ। ਭਰ ਤਾਂ ਜਾਣ ਦੇ, ਕਿਹੜਾ ਗੇੜਾ ਇੱਕ ਆਇਆ?
ਬੜੇ ਕਾਲੇ ਆ, ਬੜੇ ਕਾਲੇ ਇੰਨੇ ਕਾਲੇ
ਉਹ ਗੇੜਾ ਇੱਕ ਆਇਆ ਹਲੇ।
ਚਾਚੇ ਨੇ ਤਾਂ ਗੋਲੀ ਬਣਾਈ ਪਈ ਸੀ।
ਚਾਚੇ ਨੇ ਗੋਲੀ ਬਣਾਉਣੀ ਤੇ।
ਕਿ ਪੈ ਜਵੇ ਦਾਣੇ।
ਸਤਿ ਸ਼੍ਰੀ ਅਕਾਲ ਜੀ। ਆਦਾ ਭਾਈ ਆ ਗਿਆ, ਆ ਗਿਆ।
ਚਾਚੇ ਭਾਗਾਂ ਦੇ ਨਾਲ ਆ ਗਿਆ ਹੈ
ਮੈਂ ਤਾਂ ਮੈਨੂੰ ਤਾਂ ਆਏ ਤਾਂ ਵੀ ਕਾਲਾ ਸਾੜੀ ਭਿਓ ਕੇ ਕੱਢੂ ਵੱਢੂਗਾ ਨਹੀਂ। ਦੱਸਿਆ ਮੈਂ ਸ਼ਾਮ ਨੂੰ ਵੀ ਸਵੇਰੇ ਹੋ ਵੀ।
ਗਿੱਲੀ ਕਰਕੇ।
ਦੱਸਿਆ ਵਾ ਅੱਜ
ਹਾਂ ਹਾਂ,
ਅੱਜ
ਹਾਂ, ਛੇ ਵਜੇ।
ਪੰਜਾਹ ਪਰਸੈਂਟ
ਯਾਰ ਪਤਾ ਨਹੀਂ ਕਿਹੜੇ ਫੋਨ ਨੰਬਰ
ਇਹ ਪਤਾ ਨਹੀਂ ਕਿਹੜੇ ਨਸ
ਉਹ ਬਲਾਈ ਆਈ
ਯਾਰ, ਮੈਂ ਹੁਣ ਦੇਖ ਕੇ ਆਇਆ ਸੀ।
ਵਾਲੇ ਦੱਸੀ ਜਾਂਦੇ ਇਹਨਾਂ ਨੂੰ।
ਉਹਨੂੰ ਪਵਾਈ ਅੰਬਰ ਦੇ ਪਾਈਪਾਂ ਟਾਂਕੇ ਲਾ ਉਹਨੂੰ।
ਕੁਛ ਨਹੀਂ ਪਤਾ ਲੱਗਦਾ ਹੈ ਡਰਾਈਵਰ ਸਾਹਿਬ।
ਅਰੇ ਗਰਮੀ ਜੀ ਵੀ ਤਾਂ ਹੀ ਲੱਗਦੀ ਹੈ ਯਾਰ, ਮੈਨੂੰ ਗੁੰਮ ਜਿਹਾ ਹੋਇਆ ਆ।
ਹੂੰ,
ਅੱਜ ਮਸ਼ੀਨ ਉੱਡਦੀ ਹੈ ਅੱਜ।
ਉਹਦੇ ਜ਼ਿਆਦਾ ਗਰਮੀ ਆ।
ਵਧੀਆ ਬਹੁਤ।
ਝਾੜ ਚੰਗਾ ਝਾੜ
ਉਹ ਮਾਰ ਦੇ ਪੀਪੂ।
ਕੀ ਪਾ ਕਿੱਥੇ
ਡਰਾਈਵਰ ਆਪਣਾ ਹੀ ਆ, ਮਾਰਦਾ ਹੀ ਆ। ਕਹਿੰਦੇ ਬੈੱਡ ਲਾ ਲਿਆ ਬਾਈ,
ਹੋਰ
ਵੀ ਹੁਣ ਸਾਰੀ ਉਹ ਕਣਕ ਪਾ ਲੈਣੀ ਚ।
ਉਹ ਰੋਕ ਲੈ
ਤੈਨੂੰ ਕਿਆ ਹੋਇਆ?
ਉਹ ਆ ਗਿਆ
ਹੈ
ਓ
ਖੜ ਤਾਂ ਜਾਓ।
ਇਹ ਵੀ ਸਾਲੀ ਕਰਦੇ ਨੇ, ਖਾਦੇ ਪਏ ਆ ਤੂੜੀ ਵਾਲੀ।
ਤੈਨੂੰ ਕਿਆ ਹੋਇਆ ਤਾਂ?
ਤਾਗਾ ਪੜ ਦਿੰਦਾ
ਕਿਲੋ ਵਾਰ ਤਾਂ ਨਿਕਲਦੀ ਦਾਣੇ
ਜਸ਼ਨ ਲੈ ਤੂੜੀ ਬਣਾ ਦਵਾ ਚੂਰੀ।
ਨਾਲੇ ਕਿ ਮੈਂ ਤੂੜੀ ਬਾਲ ਲਾ ਮਸ਼ੀਨ
ਓ ਤੂੜੀ
ਹਾਂਜੀ ਬਣਾ ਲਾਂਗੇ
ਨਾਲੇ ਕਰ ਲਾ ਕੰਮ ਯਾਰ।
ਜਵਾਬ ਹੀ ਨਹੀਂ ਦੇਣਾ, ਬਣਾ ਦਿੰਨੇ ਬਣਾ ਦਿੰਨੇ।
ਜਸਨਾ, ਉਹ ਜਸਨਾ, ਚੱਲ ਆ ਕਿਹੜੇ ਦੋ ਯਾਰ
ਝਾੜ ਚੰਗਾ ਬਾਈ ਐਤਕੀ।
ਆ ਖੜਤਾ
ਵੜ ਦੋ ਕਿੱਲੇ।
ਲੋ ਬਾਈ ਜਸ਼ਨ, ਜਸ਼ਨ ਨੂੰ ਚੱਲ ਪਿਆ ਕੰਮ ਕਿ ਨਹੀਂ? ਖੁੱਲ ਕੇ ਕਿ ਕੁਣੀ ਚੱਲਦਾ?
ਚੱਲੇ ਪਿਆ, ਚੱਲਦਾ ਹੁਣ ਤਾਂ।
ਹਾਂ, ਕਿੰਨੀਆਂ ਬਣੀ ਜਾਂਦੀਆਂ ਹੁਣ?
ਉਹੀ ਪੰਦਰਾਂ ਕੁ ਦੀ ਆਉਂਦੀ ਆ ਵੀਰੇ, ਕਈ ਵਾਰ ਥੱਲੇ ਵੀ ਰਹਿ ਜਾਂਦਾ। ਇੱਕ ਦਿਨ ਬਣਾਈਆਂ ਸਤਾਰਾਂ ਅਠਾਰਾਂ ਹੈ।
ਟਰੇਲੇ ਵੇਚਦਾ ਬੂਚਦਾ ਨਹੀਂ ਕੋਈ ਗੌਰ ਰੱਖੀ।
ਬੱਦਲ ਹੀ ਹੋਵੇ ਤਾਂ ਜਾਵੇ ਹੁੰਦਾ
ਨਾ ਨਾ
ਕਿਆ ਰੇਟ ਆਉ ਟਰੇਲੀ ਟਰੂਲੀ ਜੇ ਲੈਣੀ ਹੋਵੇ ਮੁੱਲ?
ਕਿਆ। ਹਾਂ ਤੂੜੀ
ਮੁੱਲ ਦਾ ਨਹੀਂ ਮੈਨੂੰ ਪਤਾ, ਉਦਾਂ ਬਣਾਈ ਬਣੂਈ ਬਸ।
ਮਲਾਈ ਕਾ ਰੇਟ ਚੱਲਦੇ
ਅੰਦਰ ਪਵਾਈ ਆ ਸੋਲਾਂ ਸੌ ਰੁਪਈਆ, ਜੇ ਬਾਹਰ ਸਟਾਉਣੀ ਆ ਬੰਦੇ ਮਤਲਬ ਬਾਹਰ ਢੇਰੀ ਲਾ ਦੇਣੀ, ਉਹਦਾ ਚੌਦਾਂ ਸੌ ਰੁਪਈਆ।
ਮੈਂ ਸਰ ਬੁਆਈ ਕਿੰਨੀ ਆ
ਉਹ ਹਜੇ ਡੀਲ ਨਹੀਂ ਹੋਈ ਹੈਗੀ, ਹੌਲੀ ਹੌਲੀ ਚੱਲੂਗਾ ਅਗਲੇ ਸਾਲ ਤੱਕ ਕੰਮ।
ਹੈ? ਠੀਕ ਆ, ਚੱਲ ਵਧੀਆ। ਪੰਦਰਾਂ ਸੋਲਾਂ ਬਣੀ ਜਾਂਦੀਆਂ, ਇੰਨੀਆਂ ਕਿ ਬਣਦੀਆਂ।
ਹਾਂਜੀ ਇੰਨੀ ਕਿ ਉਹ ਯਾਰ ਅੱਠ ਵਜੇ ਤੱਕ ਖੜ ਜਾਂਦੀ ਆ, ਅੱਠ ਵਜੇ ਤੋਂ ਬਾਅਦ ਕਈ ਵਾਰ ਸਾਢੇ ਸੱਤ ਖੜ ਜਾਂਦੀ ਆ,
ਸਗੜ ਪੈਣ ਲੱਗ ਜਾਂਦੀ ਆ।
ਸਗੜ ਸਗੜ ਪੈ ਜਾਂਦੀ ਆ।
ਨੌ ਵਜੇ ਚੱਲਣੀ ਆ ਮਸ਼ੀਨ।
ਆਪਣੇ ਫਰਕ ਆ।
ਹੂੰ
ਅੱਛਾ ਉਰੇ ਮੰਡ 'ਚ ਫਰਕ ਹੋਊਗਾ, ਮੰਡ ਮਾ ਲੰਬਾ ਟਾਈਮ ਚੱਲੂ ਮਸ਼ੀਨ ਤੇਰੀ।
ਦਰਿਆ ਕਰ।
ਹੋ ਸਕਦਾ।
ਉਰੇ ਤਾਂ ਗਰਮੀ ਉਹ ਸਾਡੇ ਪਿੰਡ ਨਹੀਂ ਸਾਲੀ ਇੰਨੀ ਹੈ।
ਹੂੰ।
ਦੇਖਿਆ ਪਿੰਡ ਦੇ ਬਾਹਰ ਨਿਕਲੇ ਆਪਾਂ, ਬਹੁਤ ਲੋ ਚਲੀ ਉਰੇ ਤਾਂ।
ਹਾਂ, ਇੱਥੇ ਤਾਂ ਬਹੁਤ ਗਰਮੀ ਸਾਲੀ।
ਉੱਥੇ ਤਾਂ ਬਹੁਤ ਵਧੀਆ ਮੌਸਮ ਆ।
ਹੂੰ ਗਰਮੀ ਹੈਗੀ ਆ।
ਨਾਲੇ ਕਿਆ ਫਰਕ ਆ, ਦੋ ਚਾਰ ਕਿਲੋਮੀਟਰ ਫਰਕ ਆ,
ਹਾਂ,
ਇੰਨਾ ਫਰਕ ਆ ਦਰਖਤਾਂ ਦਾ।
ਸਾਡੇ ਏਰੀਏ 'ਚ ਤਾਂ ਸਾਰੀ ਰਾਤ ਨੂੰ ਦੋ ਦੋ ਵਜੇ ਤੱਕ ਚੱਲਦੀ ਮਸ਼ੀਨ।
ਉਹ ਯਾਰ ਤੁਹਾਡੇ ਏਰੀਆ ਦਾ ਫਰਕ ਆ,
ਉਹ ਏਰੀਆ ਦਾ ਆਹ ਸਾਡੇ ਦਾ ਫਰਕ, ਸਾਡੇ ਦਾ ਹਰੇਕ ਸਾਲ ਹੁੰਦਾ।
ਸਾਡੇ ਫਰਕ ਹੈ ਏਰੀਏ ਦਾ।
ਸਾਡੇ ਤਾਂ ਸੱਤ ਵਜੇ ਉਸ ਕਰਨ ਲੱਗ ਜਾਂਦੀ ਆ।
ਸਾਡਾ ਸਗੜ ਹੁਣ ਲੱਗ ਜਾਣੀ ਪੈਣ ਧਾਨਾਂ ਨੂੰ ਚੱਲਣੀ ਸਾਲੀ ਗਿਆਰਾਂ ਵਜੇ ਮਸ਼ੀਨ।
ਸਾਡੇ ਮਸ਼ੀਨਾਂ ਵੀ ਆਹ ਤਿੰਨ ਚਾਰ ਵਜੇ ਖੜਦੀਆਂ ਆ, ਉਰੇ ਤਾਂ
ਪਾਣੀ ਆ, ਪਾਣੀ ਵੀ ਜ਼ਿਆਦਾ ਸਾਡੇ,
ਹਾਂ,
ਗਿਆਰਾਂ ਕੁ ਵਜੇ ਦਾਣੇ ਦਿਖਾਣ ਲੱਗ ਜਾਂਦੀ ਮਸ਼ੀਨ।
ਪਾਣੀ
ਆ ਨਾਲ ਨਾਲ ਦਰਿਆ,
ਆਹ ਦਰਿਆ ਆ ਗਿਆ।
ਪਾਣੀ ਵਾਲਾ ਦਰਖਤਾਂ ਦਾ ਫਰਕ, ਨਾਲ ਦਰਿਆ ਏ।
ਆ ਦਰਿਆ ਨਾਲ।
ਸਾਡਾ ਵੀ ਦਰਿਆ ਦੇ ਲਾਗੇ ਹੀ ਆ ਮੰਡ ਏਰੀਆ,
ਅੱਛਾ
ਉਹ ਆਲੇ ਦੁਆਲੇ ਆ ਵੀ ਸਾਡੇ ਨਹਿਰੀ ਨਹਿਰਾਂ ਦਾ ਆਲੇ ਦੁਆਲੇ
ਉਹ ਯਾਰ ਇੱਧਰ ਨਦੀ ਇੱਧਰ ਨਦੀ ਆ, ਉਹ ਨਹਿਰ ਆ, ਦਰਿਆ
ਆ ਨਹਿਰਾਂ ਹੈ।
ਇਹ ਤਾਂ ਗੱਭੇ ਬੈਠੇ ਆ।
ਆ, ਸਾਰੇ ਗੱਭੇ ਬੈਠੇ ਆ।
ਫੇਰ ਉਹਦੇ
ਸਾਡੇ
ਗੱਭੇ ਆ
ਦਰਖਤ ਯਾਰ, ਦਰਖਤ ਬਹੁਤ ਆ,
ਕੱਲਾ ਦਰਿਆ ਲੰਘਦਾ ਜਾਣੀ ਕਿ।
ਸਾਡੇ, ਸਾਡੇ ਚਾਰੇ ਪਾਸੇ ਆ।
ਦਰਖਤ ਹੀ ਬਹੁਤ ਆ,
ਦੇਖੋ ਸਾਡੇ ਪਪੂਲਰ ਜ਼ਿਆਦਾ,
ਪਪੂਲਰ ਬਹੁਤ ਜ਼ਿਆਦਾ।
ਦਰਖਤ ਵੱਧ ਆ, ਦਰਖਤ ਦਰਖਤ ਦਾ ਫਰਕ ਆ, ਠੰਡਾ ਏਰੀਆ।
ਠੰਡਾ ਏਰੀਆ ਯਾਰ ਸਾਡੇ ਤੇ ਪਪੂਲਰ ਬਹੁਤ ਘੱਟ।
ਅੱਛਾ,
ਸਾਡਾ ਤਾਂ ਕਿਤੇ ਬਾਹਰ ਤੇ ਬੰਦਾ ਆ ਗਿਆ, ਕਹਿੰਦਾ ਹੁਣ ਠੰਡੇ ਆ ਹੋ ਗਿਆ ਤਾਂ
ਜਿਹਨੂੰ ਅਸੀਂ ਗਰਮੀ ਕਹਿੰਦੇ ਕਿ ਜਿਵੇਂ ਠੰਡ ਆ ਉਰੇ।
ਕਹਿੰਦਾ ਨਾਰਮਲ ਆ।
ਹੁਣ ਸਾਨੂੰ ਪਤਾ ਲੱਗਿਆ ਵੀ ਠੰਡ ਸੱਚੀ ਠੰਡ ਆ ਉੱਥੇ।
ਪਰ ਸਵੇਰ ਸ਼ਾਮ ਠੰਡ ਹੈ,
ਸਾਲੀ ਉਰੇ ਆ ਕੇ ਤਾਂ ਮਰਨੇ ਵਾਲਾ ਕੰਮ ਹੋ ਗਿਆ।
ਪਰ ਸਵੇਰ ਸ਼ਾਮ ਠੰਡ ਹੈ।
ਤੇ ਪਾਣੀ ਦਾ ਬਹੁਤ ਔਖਾ ਹੈ, ਹੁਣ ਪਾਣੀ ਲੈ ਕੇ ਆਇਆ ਟਰੈਕਟਰ ਤੇ ਗਲਤ ਕੰਮ ਆ ਇਹਦਾ ਬਾਈ।
ਉਹ ਪਾਣੀ ਬਾਈ ਮਸ਼ੀਨ ਨਾਲ ਨੂੰ ਕਿਹਾ ਪਾਣੀ ਦੇ ਕਰ।
ਖੇਤਾਂ ਵਾਲਿਆਂ ਨੂੰ ਚਾਹੀਦਾ ਵੀ ਨਾਲ ਪਾਣੀ ਜਾ ਕੇ ਰੱਖਣਾ ਚਾਹੀਦਾ ਖੇਤਾਂ ਵਾਲਿਆਂ ਨੂੰ।
ਕਾਲਾ ਕਿੱਥੇ ਆ? ਕਾਲੇ ਭਾਈ ਆ ਕਿੱਥੇ ਤੇਰਾ ਡੈਡੀ ਕਿੱਥੇ ਆ?
ਖੇਤਾਂ ਵਾਲਿਆਂ ਦਾ ਮੌਕੇ 'ਤੇ ਦੱਸਿਆ ਇਹਨਾਂ ਨੇ ਵੀ ਆ ਜਾਓ।
ਪਤਾ ਨਹੀਂ, ਮੈਂ ਤਾਂ ਮਸ਼ੀਨ ਪਰ ਤੇ ਆਇਆ ਤੂੜੀ ਵਾਲੀ, ਮੈਂ ਤਾਂ ਉਹ ਸਾਹਮਣੇ ਆ ਉੱਥੇ ਤਾਂ
ਇਹ ਤਾਂ ਆਪ ਤੂੜੀ ਮਸ਼ੀਨ 'ਤੇ ਲੱਗਿਆ ਵਿਚਾਰਾ, ਇਹਦਾ ਕੀ ਕਰਨਾ?
ਹਾਂ, ਇਹਦਾ ਆਪ ਸ਼ਾਮਾਂ 'ਚ ਬੈਠੇ ਉਰੇ ਆ ਕੇ।
ਚੱਲਦੀ ਆ।
ਇਹਦਾ ਮਸਾ ਸਾਹ ਲਿਆ ਹੋਣਾ ਰਹਿ ਕੇ
ਜਸ਼ਨ ਦਾ ਕੰਮ ਖਿੱਚਦਾ ਇਹ
ਉਹ ਕੋਰਾ ਮਾਂਜਾ
ਉੱਪਰ ਤੇ ਰੱਖੀ ਕਰੋ
ਤੂੰ ਹੀ ਚਲਾਉਂਦਾ ਹੁਣ।
ਕੋਰਾ ਮਾਂਜਾ ਖਾ ਲਿਆ ਸਾਲਾ ਨਾ ਅੱਜ
ਉਹ ਵਾਟਰ ਕੂਲਰ ਰੱਖਿਓ ਉੱਪਰ, ਵਾਟਰ ਕੂਲਰ।
ਹੈਗਾ
ਉੱਪਰ ਕਿਆ ਰੱਖਣਾ, ਗਰਮ ਹੋ ਜਾਂਦਾ ਇਹ, ਉੱਬਲਣ ਲੱਗ ਜਾਂਦਾ।
ਉਹ ਯਾਰ ਸੇਕ ਲੱਗਦਾ।
ਉਹ ਮਿੱਠਾ ਪੱਤੀ ਪਾ ਕੇ ਚਾਹ ਬਣ ਜਾਣੀ।
ਨਾ ਦੇਖ ਮਾਰਦਾ ਉੱਪਰ ਇੰਜਣ ਦਾ ਸਾਰਾ ਮੂਹਰੇ ਨੂੰ ਆਉਂਦਾ।
ਉਹ ਆ ਜਾ।
ਅੱਜ ਅੱਕਿਆ ਪਿਆ ਬਾਈ ਇਹ ਪੱਲਾ ਲਾ ਕੇ ਆਹ ਕਹਿੰਦਾ ਮੈਂ ਸਾਧ ਹੋ ਜਾਣਾ, ਕਹਿੰਦਾ ਮੈਂ ਤਾਂ।
ਹਾਂ ਹਾਂ
ਐ ਅੱਜ ਤੈਨੂੰ ਆਇਆ ਸਾਧ ਹੋਣ ਨੂੰ ਉਹ ਅੱਜ
ਕੱਲ ਕੱਲ ਕਰੀ ਕਹਿੰਦੇ ਸਿਫਾਰਸ਼ ਪਵਾਤੀ ਮੈਂ ਅੱਜ ਵੱਢ ਬੰਦਿਆਂ ਦੀ।
ਹਾਂ,
ਤੂੰ ਕਹਿੰਦਾ ਸਾਧ ਹੋ ਜਾਣਾ ਮੈਂ,
ਕਿਆ ਕਰੀਏ, ਧੁੱਪ ਬਹੁਤ ਆ।
ਫਿਰ ਸਾਧਾਂ ਨੂੰ ਧੁੱਪ ਨੀ ਲੱਗਦੀ।
ਵਧੀਆ ਆਪਣਾ ਦੋ ਘੜੀ ਘੁੰਮ ਕੇ
ਹਾਂ
ਦਾ ਥੱਲੇ ਤਾਂ ਵਜੇ ਨੇ ਇੱਧਰ ਇੱਧਰ ਵਾਲੀ ਇੱਧਰ ਵਾਲੀ ਟੇਕੇ ਨਹੀਂ ਹੈ ਆ।
ਦਾਗ ਥੱਲੇ ਦਾ ਬਹਿ ਜਾਂਦੇ ਆ, ਸ਼ਾਮ ਨੂੰ ਪਊਆ ਮਾਰਦੇ ਟਾਇਰ ਨਾਲ। ਹਾਂ, ਸ਼ਾਮ ਨੂੰ ਪਊਆ ਮਾਰਦੇ ਆ, ਕਹਿੰਦੇ ਨਾਲੇ ਬੈਗ ਪੇਪਰ ਤਾਂ ਦੇ ਦੇ।
ਹੁਣ ਕਿਆ ਜਿੱਥੇ ਦੁਪਹਿਰਾ ਹੋਗਾ ਉੱਥੇ ਬਹਿ ਜਾਣਾ ਉਹਨਾਂ ਨੇ।
ਇਹਦਾ ਵੀ ਕੁਛ
ਹਾਂ,
ਹੈ ਕਿਆ ਜੀ
ਕੁਛ ਨਹੀਂ।
ਠੀਕ ਹੈ ਝਾੜ ਆ
ਝਾੜ ਵਧੀਆ।
ਝਾੜ ਦਾ ਘੈਂਟ।
ਕਿੰਨਾ ਏਰੀਆ ਆਹ ਤੇਰਾ?
ਉਹ ਥੋੜੀ ਉਹ ਪਰਲੇ ਪਾਸੇ ਨੀਵੇਂ ਪਾਸੇ ਥੋੜੀ ਮਰੀ ਵੀ ਆ, ਛਿੱਦੀ ਆ ਜਿਹੜੀ ਮਰੀ ਵੀ ਨਹੀਂ ਹੈਗੀ, ਛਿੱਦੀ ਹੋ ਗਈ ਜਿਹੜੀ।
ਆਹ ਦੱਸ ਕਿੰਨੀ ਜਿਹੜੀ ਵੱਡੀ ਇੱਧਰ ਇੱਧਰ।
ਆਹ ਆਹ ਚਾਰ ਵੀ ਤੇ ਜਗ੍ਹਾ ਹੈ,
ਠੀਕ ਆ ਫਿਰ ਤੇ ਯਾਰ।
ਬੱਗੂ ਭਰ ਗਿਆ ਇੱਕ,
ਹਾਂ
ਕੋਈ ਵੀ ਨਾ ਖਰਾ ਦੀ। ਅਸੀਂ ਚੱਲਦਾ ਮਸੀ ਇੱਕੇ ਦਸ ਬਦਲੇ ਸਵੇਰ ਤੇ
ਹੂੰ।
ਕਿਆ ਆਈ ਆਈਫੋਨ ਵਾਲਾ ਹਰੇਕ ਕੋਲੇ ਮੈਂ ਦੇਖਿਆ ਡੱਬੂ ਜਾਏ ਪਾਵਰ ਬੈਂਕ
ਤੇ ਕਿਆ ਕਰੀਏ ਯਾਰ, ਹੁਣ ਕਹਿਣਾ ਪੈਂਦਾ।
ਕਰਨੇ ਫਿਰ ਲੈਂਦੇ ਕਾਹਨੂੰ ਇਹਨਾਂ ਨੂੰ।
ਆ। ਤੇਰਾਂ ਪਰਸੈਂਟ ਆ ਮੇਰੇ ਵਾਲਾ, ਮੈਂ ਹੁਣ ਨੈਟ ਬੰਦ ਕਰਤਾ ਇਹਨੇ, ਸ਼ਾਮ ਤੱਕ ਖੜ ਜਾਣਾ ਬਸ ਬਸ।
ਜਦ ਸਾਲਾ ਇੰਨਾ ਮਹਿੰਗਾ ਬੈਟਰੀ ਦਾ, ਮੇਰੀ ਗੱਲ ਸੁਣ, ਜਿਆਦਾ ਇੰਨਾ ਮਹਿੰਗਾ ਇਹ, ਇਹਨੂੰ ਸਾਲੇ ਬੈਟਰੀ ਤਾਂ ਪੰਜ ਛੇ ਦਿਨ ਕੱਢਣੇ ਚਾਹੀਦੇ ਆ ਇੱਕ ਵਾਰੀ ਚਾਰਜ ਕਰੀ ਨੂੰ।
ਹਾਂ ਜਿਹੜਾ
ਪੰਜ ਛੇ
ਨਾ ਠੀਕ ਹੈ ਗੱਲ, ਜਿਹੜੇ ਹਿਸਾਬ ਨਾਲ ਰੇਟ ਹੈ ਇਹਦਾ।
ਹਿਸਾਬ ਨਾਲ ਰੇਟ ਆ ਹੈ
ਹਾਂ,
ਤੇਰਾਂ ਪਰਸੈਂਟ ਮੈਂ ਨੈਟ ਬੰਦ ਕਰਤਾ, ਹੁਣ ਸ਼ਾਮ ਤੱਕ ਚੱਲ ਪੈਣਾ ਇਹਨੇ।
ਪੰਜ ਛੇ ਹੁਣ ਇਨਵੇਟਰ ਵਾਲੀ ਬੈਟਰੀ ਰੱਖ ਲਈ।
ਉਹੀ ਕੰਮ ਹੈ ਬੈਟਰੀ ਦਾ ਤਾਂ।
ਰੱਖ।
ਚਾਹੇ ਐਡੀ ਚੀਜ਼ ਬਣਾਈ ਹੈ, ਇਹਦੀ ਬੈਟਰੀ ਮੈਂ ਵੀ ਜਾਨ ਪਾਉਣ ਮਾੜੀ ਜੀ।
ਹਾਂ
ਹੂੰ।
ਬੈਟਰੀ ਕਾ ਛੋਟੀ ਪਾਈ ਇਹਦੀ।
ਉਹ ਚੀਜ਼ ਹੁਣ ਆਏ ਬਈ ਸਪੇਸ ਦੇਖਣੀ ਆ ਉੱਪਰ ਤੇ ਕੈਮਰਾ ਬੜਾ ਇਹਦਾ ਇੱਕ ਤਾਂ
ਚਲਾਉਣਾ ਵੀ ਹੈ ਨਾ,
ਹਾਂ,
ਉਹ ਬਹੁਤ
ਉਹਨੇ
ਅੜਤਾਲੀ ਦਾ ਕੈਮਰਾ ਏ,
ਖਿੱਚਦਾ ਕੈਮਰਾ।
ਤਾਂ ਖਿੱਚਣੀ ਬੈਟਰੀ
ਫਿਰ ਉਹ ਕੈਮਰੇ ਅੜਤਾਲੀ ਚੱਲਣਾ, ਫਿਰ ਉਹਨੇ ਬੈਟਰੀ ਤਾਂ ਖਾਣੀ ਹੋਣਾ।
ਹੈਗਾ
ਫਿਰ ਕਹੇ ਨਾਲ
ਉਹ ਨਾਰਮਲ ਨਾਰਮਲ ਨਾ ਚਲਾ ਕੈਮਰਾ ਠੀਕ ਰਹਿੰਦਾ,
ਬੜਾ
ਫਿਰ ਇਹਦੇ ਨਾਲ ਇੱਕ ਹੋਰ ਦੇ ਦੇਣਾ ਐਡਾ ਜਿਹੜਾ ਪਿੱਛੇ ਜੁੜ ਜਵੇ, ਉਹ ਬੈਟਰੀ ਚਾਹੀਦੀ ਹੁੰਦੀ
ਉਹ ਫਿਰ ਉਹ ਹੈਗਾ ਮਿਲ ਜਾਂਦੇ, ਉਹ ਮਿਲ ਜਾਂਦੇ।
ਹੈਗਾ ਕੋਲ ਹੈਗਾ।
ਬਾਬਾ। ਉਹ ਠੀਕ ਹੈ, ਉਹ ਨਾਲੇ ਜੁੜ ਜਾਵੇ ਇਹਦੇ, ਬੰਦ
ਹੂੰ
ਹੁਣ ਆਹ
ਤਾਂ ਨਾ ਹੋਵੇ।
ਹੂੰ
ਉਹ ਲੇਟ ਬਹੁਤ ਕਰਦਾ ਚਾਰਜ।
ਪਾਵਰ ਸੇਵ।
ਉਹ ਹੌਲੀ ਕਰਦਾ ਆ।
ਅੱਛਾ,
ਠੀਕ ਆ, ਹੱਥ ਬਜੇ ਚ ਪਾਇਆ ਵਾ, ਸੋ ਸੋ ਚਲਾ ਲਓ ਆਪਣੀ, ਚੱਲੀ ਜਾਓ।
ਹੂੰ।
ਬਾਕੀ ਬਈ ਚਾਚੇ ਰਾਂ ਦੀ ਪਲਾਟ ਰਹਿ ਗਿਆ ਤਾਂ ਉਰੇ ਇਹੀ ਅੱਖਾਂ 'ਚ ਪੈਂਦਾ ਤਾਂ ਇੱਕ।
ਬਾਈ ਸਾਡਾ ਹੀ ਰਹਿ ਗਿਆ ਤਾਂ ਹੂੰ।
ਸਾਰੇ ਵੱਡ ਹੋ ਗਏ ਵਾਲੇ ਤਾਂ।
ਹਾਂ
ਚੱਲ ਆ ਹੁਣ ਆਪਣੇ ਵੀ ਨਿਬੜ ਗਿਆ। ਦੇਖ ਸਾਰੇ ਹੁਣ ਸਾਰੇ ਤੂੜੀਆਂ ਪਈਆਂ ਜਾਂ ਬਣਨੇ ਸਾਰੀ ਉਰੇ
ਤੂੜੀ ਤੂੜੀ ਤਾਂ ਪਈ ਆ,
ਹੂੰ, ਸਾਰਾ ਸਾਫ਼ ਹੋ ਗਿਆ, ਸਾਰਾ ਸਾਫ਼।
ਪਲਾਟ ਇੱਕ ਦੋ ਹੀ ਰਹਿ ਗਏ ਬਸ ਹੁਣ ਵੱਢਣੇ ਨੂੰ ਉਰੇ ਮੰਡ ਚ ਖਿੱਚਦਾ ਕੰਮ
ਹੂੰ
ਦੋ ਕੁ ਦਿਨਾਂ 'ਚ ਖਿੱਚਦਾ ਜੀ।
ਦੋ ਦਿਨ ਦੇ ਤੇ ਕਿਆ ਹੁਣ ਤੂੰ ਕੱਲ ਪਰਸੋਂ ਵੜੇ ਤੇ ਕੱਲ ਤੇ ਤੇਰੀ ਮਸ਼ੀਨ ਨਾਲ ਹੋ ਚੱਲਣਾ, ਪਰਸੋਂ ਮਸ਼ੀਨ ਨਾਲ ਖੜ ਜਾਣਾ।
ਪਰਸੋਂ ਚੌਥੇ ਖੜੀਆਂ ਦੀਆਂ ਬਹੁਤ। ਹਾਂ, ਖੜ ਜਾਣੀਆਂ।
ਦੇਖ ਲੈ ਤੂੰ, ਪਰਸੋਂ ਮਸ਼ੀਨ ਨਾਲ ਖੜ ਜਾਣਾ ਬਸ।
ਪਰਸੋਂ ਨੂੰ ਆ ਗਿਆ ਕਹਿੰਦਾ ਹਾਂ ਬਈ ਕਿਹਦੀ ਖੱਤੀ ਵੱਢਣੀ ਆ?
ਹਾਂ, ਖੱਤੇ ਵਾਲੇ ਅਸੀਂ ਹੈਗੇ ਆ ਬਾਅਦ ਵਿੱਚ ਜਿਹੜੇ ਬੈਠੇ ਹਲੇ,
ਖਤੌੜੀ ਖੱਤੀ ਇਹਨਾਂ ਨੇ ਬੂਟੇ ਲਾਏ ਹੋਏ ਆ, ਮਸ਼ੀਨ ਨਾਲ ਵੱਢਣੀ ਆ ਬੂਟੇ ਵਾਲੀ।
ਮਸ਼ੀਨ ਨਾਲ ਵੱਢਣੀ ਅਸੀਂ। ਹਾਂ, ਉਹ ਮਸ਼ੀਨ ਨਾਲ ਵੱਢੂਗੇ।
ਹਰਸ਼ ਉਤਰ ਗਿਆ ਹਰਸ਼ ਵੀਰ, ਲੱਤਾਂ ਫੂਕ ਹੋ ਗਈਆਂ ਕਹਿੰਦਾ।
ਉਹ ਬਾਈ ਸੇਕ ਬਹੁਤ ਪੈਂਦਾ ਉਰੇ ਆ ਕੇ ਪਤਾ ਲੱਗਿਆ ਸੇਕ ਦਾ ਤੈਨੂੰ।
ਠੀਕ ਬਹੁਤ ਏਸੀ ਮਸ਼ੀਨ ਚਾਹੀਦੀ ਏਸੀ, ਫਿਰ ਡਰਾਈਵਰ ਬਹੁਤ ਫਾਇਦਾ ਜਾਂਦਾ,
ਏਸੀ
ਹਾਂ, ਫੇਰ ਤਾਂ ਬੰਦਾ ਥੱਕਦਾ ਹੀ ਨਹੀਂ।
ਥੱਕਣਾ ਕਿ ਕਰਦਾ ਵੀ ਨਹੀਂ ਜਾਣਾ ਅੰਦਰ।
ਮਾਰੇ ਇਹੀ ਇਹੀ ਤਾਂ ਮਾਰ ਕਰਦੀ ਆ ਇਹ ਧੁੱਪਾਂ ਇੱਕ ਹੱਥ ਤੇਰੀ ਆਹ
ਹਾਂ ਬਸ
ਉਹ ਏਸੀ ਵੀ ਨਾ ਹੋਵੇ, ਕੈਮਰੇ ਬੰਦ ਹੋਵੇ, ਉਹ ਵੀ ਬਹੁਤ ਫਰਕ ਪੈ ਜਾਂਦਾ।
ਏਸੀ ਲੱਗਿਆ ਹੋਵੇ ਲੈ
ਗਰਦ ਗੁਰਦ ਦਾ
ਮਾਰਨਾ ਸਾਹ ਦੇ ਕੇ ਦੇਖ ਲੈ।
ਮਰਨਾ ਹੈ ਅੰਦਰ, ਜਿਹੜੀ ਦੇਰੀ ਤੇ ਧੁੱਪਾਂ ਪੈਂਦੀਆਂ ਬਸ ਕਰੇ ਕਰ ਤੂੰ।
ਉਹ ਗਰਦ ਗੁਰਦ ਦਾ ਵੀ ਬਹੁਤ ਫਰਕ ਪੈਂਦਾ।
ਤੇ ਹੁਣ
ਅੱਗ ਪੈਂਦੀ ਆ।
ਉਹ ਬਈ
ਤਾਂ ਗੇੜਾ ਦੇ ਦਿੰਦਾ ਵੀ ਇੱਕ ਗੇੜਾ ਵੀ ਨੀ ਦੇਣਾ ਚਾਰ ਕਿੱਲੇ ਨੂੰ ਇਹਨੇ।
ਆ ਅੱਗ ਪੈਂਦੀ ਅੰਦਰ,
ਡਰਾਈਵਰ ਦਾ ਡਰਾਈਵਰ ਬਾਹਰ ਨੂੰ ਦੇਖਣਾ ਵੀ ਕਿੱਧਰ ਨੂੰ ਟੁੱਟਣਾ।
ਡਰਾਈਵਰ ਨੇ ਬੱਚੇ ਮਾਂ ਪਤਾ ਨਹੀਂ ਬੇਹੋਸ਼ ਹੋ
ਹਾਂ,
ਉਹ ਪੱਖਾ ਲੱਗਿਆ ਬਹੁਤ ਇੱਕ ਸਾਈਡ ਜੀ ਉੱਪਰ
ਚੱਕਰ ਚੁੱਕਰ ਆ ਕੇ ਉਹਨੇ ਗਿਰ ਜਾਣਾ।
ਉਹ ਕੁਝ ਨਹੀਂ ਹੈਗਾ ਇਹ
ਤੇ ਉਹ ਬੰਦਾ ਗਰਦ ਨੇ ਜ਼ਿਆਦਾ ਕਾਟ ਦਿੰਦਾ,
ਦੋ ਗੇੜੇ ਲਾ ਕੇ ਅੰਦਰ ਦੇ ਡਰਾਈਵਰ ਕੱਢਣਾ ਪਏ ਕਰਨਾ ਉਹਦੇ
ਉਹਨੇ ਫੇਰ ਉਹ ਕਰੇ ਕਰਨਾ ਸਾਰੀ
ਉਹ ਲੈ
ਗਰਮੈਸ਼ ਅੰਦਰ
ਯਾਰ ਤੋਂ ਕਿਆ ਕਰਦਾ
ਕਰਦਾ
ਗਰਦ ਨੇ ਜ਼ਿਆਦਾ ਕਾਟ ਦਿੰਦਾ ਬੰਦਾ।
ਗਰਮੈਸ਼ ਹੋ ਜਾਣੀ ਬਾਈ।
ਆ ਵੀ ਹੋਣਾ ਚਾਹੀਦਾ।
ਉਹ ਬਾਈ ਦਲਵੀਰ ਨਹੀਂ
ਤੈਨੂੰ ਨਾ ਅਸੀਂ ਬੰਦ ਕਮਰੇ ਵਿੱਚ ਬਿਠਾ ਦੇਣਾ,
ਹੁਣ ਤਾਂ ਮੈਂ ਲਾਉਂਗਾ ਇਹਦੇ ਪਾਸ ਸੈੱਟ ਜੇ
ਜਾ ਬਠਾਲ
ਪੱਖਾ ਨਹੀਂ ਲਾਉਣਾ, ਕੁਝ ਨਹੀਂ ਲਾਉਣਾ, ਵੀ ਦੇਖਾ ਕਿੰਨਾ ਚਿਰ ਕੱਢਦਾ ਤੂੰ ਵਿੱਚੋਂ ਦੇ। ਇਹ ਤਾਂ ਸਾਲਾ ਸੇਕ ਮਾਰਦਾ।
ਨਾ ਨਾਲਾ ਸ਼ੀਸ਼ਾ ਤਾਂ ਹੋਰ
ਉਹ ਗਰਦ ਤੇ ਤੈਨੂੰ ਕਿਆ ਦੱਸਾਂ।
ਨਹੀਂ ਯਾਰ, ਚਾਰੇ ਪਾ ਹਵਾ ਹਵਾ ਲਾ ਲਾ ਲੱਗਦੀ ਆ,
ਜ਼ਿਆਦਾ ਸੇਕ ਮਾਰਦਾ ਹੈ।
ਹਾਂ
ਹਵਾ ਬੰਦ ਹੋ ਗਈ ਫੇਰ। ਇਹੀ ਜ਼ਰੂਰੀ ਹੈ,
ਮੈਂ ਦਿਮਾਗ 'ਪਾ ਲੋਡ ਦੇ ਯਾਰ।
ਇਹੀ ਠੀਕ ਆ।
ਹਾਂ
ਹਾਂ ਬਈ ਲੋਡ ਦੇ ਫਿਰ ਸੋਚ, ਜੇ ਬੰਦ ਹੋ ਗਿਆ ਹਵਾ ਕਿੱਥੇ ਨੂੰ ਆਊਗੀ?
ਹਾਂ ਕਿਆ ਸੋਚਾਂ? ਉਹ ਆਏ ਤਾਂ ਹੁਣ ਰਹੂਗਾ ਹੀ ਮੋਰੀ, ਤੂੰ ਤਾਂ ਐਂ ਕਹਿੰਦਾ ਵੀ ਉਹ ਬੰਦੇ ਹੋ ਗਏ ਕੰਮ।
ਬੰਦ ਫਿਰ ਏਸੀ ਲਾਉਂਗਾ ਫਿਰ
ਲੈ
ਏਸੀ ਦੇ ਬਿਨਾਂ ਗੱਲ ਨਹੀਂ ਬਣਨੀ।
ਗਰਦਾ ਆਈ ਜਾਣਾ ਉੱਥੇ ਨੂੰ, ਫਿਰ
ਉੱਪਰ ਦੇ
ਜੇ ਸਾਰਾ ਕੁਝ ਬੰਦ ਕਰਨਾ ਫਿਰ ਤੇ ਅਸੀਂ
ਤੱਕਣਾ ਕਰਦਾ ਹੁੰਦਾ।
ਸੂਰਜ ਨਹੀਂ, ਸੂਰਜ ਪੈਂਦਾ ਸਿੱਧਾ, ਸੂਰਜ ਪੈਂਦਾ।
ਚਾਹੀਦਾ ਹੀ ਆ।
ਹਾਂ ਸ਼ੀਸ਼ਾ ਸੇਕ ਮਾਰਦਾ ਹੋਰ।
ਹਾਂ, ਬਹੁਤ ਸੇਕ ਮਾਰਨਾ, ਏਸੀ ਤਾਂ ਜ਼ਰੂਰੀ ਚਾਹੀਦਾ ਜੇ ਲਾਉਣਾ ਨਹੀਂ ਫਿਰ ਆਇਆ ਆ ਖੁੱਲਾ ਕੰਮ ਠੀਕ ਆ ਫਿਰ।
ਬੋਰੀ ਭਿਓ ਕੇ ਪਾ ਦੇਵੇ ਤੇ ਬੋਰੀ ਭਿਓ ਕੇ ਪਾ ਠੰਡਾ ਰਹੂਗਾ ਇਹ, ਹੈਨਾ?
ਹਾਂ, ਜੇ ਇਹ ਕਮੈਨ ਲਿਆ ਫਿਰ ਤਾਂ ਇਹ ਹੋਣਾ ਬੋਰੀ ਪਾਊਗਾ।
ਨਾ ਭਾਈ, ਜਦ ਤੱਕ ਅਸੀਂ ਅਸੀਂ ਸੋਚਣਾ ਕਰ ਪੈਨਾਂ ਬਾਰੇ, ਜਦ ਤੱਕ ਸਾਰਿਆਂ ਨੇ ਬੂਟੇ ਲਾ ਦੇਣੇ। ਆਹੋ ਹੋਰ
ਫਿਰ ਬੂਟਿਆਂ ਦੇ ਹਿਸਾਬ ਨਾਲ ਕਮੈਨ ਆਊਗੀ ਫਿਰ ਛੋਟੀ।
ਹਾਂ ਫਿਰ ਤਾਂ ਫਿਰ ਤੇ ਇਸੇ ਦੀ ਲੋੜ ਨਹੀਂ ਪੈਣੀ, ਛਾਵਾਂ ਤੋਂ ਹੋਣੀ ਆ।
ਛੋਟੇ ਕਟਰ
ਫਿਰ ਤਾਂ ਸ਼ਾਮੀ ਹੋਣੀ ਹੈ ਆ, ਫਿਰ ਤਾਂ ਲੋੜ ਨਹੀਂ ਪੈਣੀ।
ਹੈ
ਆਪਾਂ ਦੇਖੀ ਤਾਂ ਹੈਗੀ ਇੱਕ ਦਿਨ ਸੜਕ ਪਰ
ਆਹੋ,
ਥੋੜੀ ਜਿਹੀ ਉਹ
ਥੋੜੀ ਜਿਹੀ
ਉਹ ਚਾਹੀਦੀ ਉਹੋ ਜੀ ਆਪਣੇ ਏਰੀਆ ਮੈਂ ਯਾਰ।
ਹੈਗੀ ਆ ਆਪਣੇ ਇੱਧਰ ਨੂੰ ਆਈ
ਆ ਜੂਗੀ ਆਪਣੇ ਏਰੀਆ ਨੂੰ।
ਕਟਰ ਐਦਾਂ ਹੀ ਕਟਰ ਲੱਗਿਆ ਲਗਾਇਆ
ਆ ਜੂ
ਹੈ
ਆ ਜਾਊਗੀ, ਅਗਲੇ ਸਾਲ ਆ ਜਾਊਗੀ। ਹੋਰ ਦੱਸ,
ਸਾਲ ਦੋ ਸਾਲ ਤੱਕ ਆਜੂ।
ਕੂਲਰਾਂ ਵਾਸਤੇ ਆ ਜਾਣੀ।
ਛੇ ਸੱਤ ਫੁੱਟ ਦਾ ਹੀ ਗਟਰ ਦਾ ਉਹਦਾ
ਅਗਲੇ ਸਾਲ ਆਇਆ ਨਹੀਂ ਯਾਰ, ਜਿਹੜੇ ਹਿਸਾਬ ਨਾਲ ਬੂਟਾ ਲੱਗਿਆ ਅਗਲੇ ਸਾਲ ਆਈ ਲੈ।
ਟਰੈਕਟਰ ਜਿੰਨਾ ਕੁ ਦਾ ਟਰੈਕਟਰ ਜਿੰਨਾ ਕੁ ਦਾ
ਹੈ ਟਰੈਕਟਰ ਜਿੰਨਾ ਕੁ ਦਾ ਗੱਗੇ ਗਟਰ।
ਹਾਂ ਬਸ ਠੀਕ ਆ, ਬਹੁਤ ਇੰਨਾ
ਹਾਂ ਦੋ ਗੇੜੇ ਆਏਗਾ ਨੇ ਕੂਲਰਾਂ 'ਚ।
ਦੋ ਕਿਹੜੇ ਆਏ ਕਰਨ ਨਾਲੇ ਮੁੜਦੀ ਵੀ ਐਨ ਉਹਦੇ ਨਾਲ,
ਹੋਰ
ਹਾਂ ਹਾਂ
ਉਹ ਨਾ
ਨਾਲ ਟਾਇਰ ਲੱਗੇ ਹੋਏ ਇਹਦੇ ਵਰਗੀ ਦੀ ਐਨ
ਉਹ ਫਾਹਾ ਪਾਉਣਾ ਉਹਦਾ, ਆਪਣੇ ਏਰੀਆ ਬਹੁਤ ਚੱਲਣੀ ਆ ਉਹ।
ਬਹੁਤ।
ਜਿਹੜਾ ਚੀਨਾ ਏ ਇਹਨੂੰ ਸਾਡੇ ਲਾਗਾ ਵੱਢਣ ਨੂੰ ਰੱਖ ਲਿਆ
ਉਹ ਅੱਧੋ ਅੱਧ ਦਾ ਕੰਮ ਹੋਇਆ ਪਿਆ
ਭਈਆ ਰੱਖੇ ਦੋ ਲੇਬਰ ਨਾਲ,
ਹੈ।
ਕੂਲਰ ਦਾ, ਇਹਦਾ ਅੱਧਾ ਕੂਲਰ ਲੱਗਿਆ ਵਾ, ਅੱਧੀ ਖਾਲੀ ਪਈ
ਹਾਂ
ਅੱਧੇ ਤੋਂ ਵੱਧ ਕੂਲਰ
ਆ।
ਅੱਧੇ ਟੱਪ
ਹੈ,
ਹਾਂ
ਅੱਧ ਟੱਪ ਗਿਆ ਹੁਣ।
ਗਿਆ, ਅੱਧੇ ਟੱਪ ਗਿਆ।
ਵਿੱਚ ਗੰਨਾ ਵੀ ਹੈ ਨਾਲੇ ਫਿਰ।
ਹੋਰ ਹੋਰ
ਇੱਕ ਆਹ ਏਰੀਆ ਮੰਡ ਜੀ ਚ ਬੂਲਰ ਨਹੀਂ ਹੈਗਾ,
ਹਾਂ
ਹੂੰ
ਆਪਣੇ ਪਿੰਡ ਦਾ ਸਾਰਾ ਬੂਲਰ ਹੋ ਗਿਆ।
ਆਈ ਹੈ ਇਕੱਠੇ ਟੱਕਾ। ਇਹ ਵੀ ਤਾਂ ਹੈ ਯਾਰ,
ਆ ਉਰੀਓ ਨਹੀਂ ਹੈਗਾ, ਉਹ ਸ਼ੁਰੂ ਹੋ ਜਾਂਦਾ ਕੂਲਰ ਸੁਰਤਾਪੁਰ ਤੇ।
ਇਹ ਬਾਈ ਇਹ ਵੀ ਤਾਂ ਹੈ, ਅਗਲੇ ਨੇ ਬਾਹਰ ਲਿਆਂਦੇ ਹੈਗੇ ਆ,
ਹੂੰ,
ਹੂੰ ਬਸ
ਠੇਕਿਆਂ ਦਿੱਤੇ ਹੋਏ ਅਗਲੇ ਨੂੰ ਕਿਆ ਹੈ। ਜੇ ਅਗਲਾ ਕਹਿੰਦਾ ਜੇ ਬੂਟੇ ਲਾ ਲੇ ਪਰ ਉਹ ਨਹੀਂ ਮਿਲਣੀ ਹੈ।
ਮੰਡ ਯਾਰ ਸਾਰੀ ਠੇਕੇ ਬਾਰੇ ਆਪਣੇ ਤਾਂ ਇੱਧਰ ਕਿਸੇ ਦੀ ਹੈ ਨਹੀਂ, ਮੰਡ ਸਾਰਾ ਬਾਹਰ ਵਾਲਿਆਂ ਨੇ ਦਿੱਤਾ ਵਾ।
ਹਾਂ ਨਹੀਂ ਪਰ ਆਹ ਕਾਲੇ ਦੀ ਆ ਬਾਈ ਜਿੱਥੇ ਅਸੀਂ ਬੈਠੇ
ਇਹ ਹੈ ਕਾਲੇ ਦੀ ਬਾਈ, ਇਹ
ਐ ਬੜਾ ਸਾਨੂੰ ਸਭ ਪਤਾ ਹੈ ਜ਼ਿਆਦਾ ਸਾਨੂੰ।
ਬੜੇ ਲੋਕ ਆ ਬਾਈ ਇਹ।
ਆ ਪਲਾਟ ਦੱਸੀ ਕਿਹਦਾ ਹੈ? ਆ ਪਲਾਟ ਦੱਸੀ ਕਿਹਦਾ ਹੈ?
ਬੋਲੋ ਬੋਲ,
ਹੈਂ ਪਤਾ ਕਹਿੰਦਾ ਸਾਰੇ ਪਲਾਟ ਚੰਡੀਗੜ੍ਹ ਦੇ ਆ।
ਕਹਿੰਦਾ ਸਾਰੇ, ਕਹਿੰਦਾ ਬਾਹਰ ਲੋਕ ਆ ਉਰੇ।
ਜਸ਼ਨ ਇਸ ਗੇਤੜੀ ਵਾਲਾ ਦਾ ਬਾਈ ਪਲਾਟ।
ਹਾਂ ਬਾਈ,
ਆ ਕੈਪਰੇ ਤੇ ਕਣਕ ਵੜਾ ਹੁੰਦੀ ਹੈ ਦੇਖਦਾ ਹੈ।
ਕਿਆ ਹੋ ਗਿਆ ਇਹਨੂੰ?
ਜਿੱਦਾਂ ਜਿੱਦਾਂ ਤੂੰ ਤੂੰ ਕਰਦਾ ਕੰਮ।
ਮੈਂ ਕਿਹਾ ਚਾਰ ਗੇੜੇ ਦੇ ਲੈ ਇਹਨੂੰ, ਮੈਂ ਕਿਹਾ ਚਾਰ
ਹੋਰ ਯਾਰ
ਇੱਕ ਮੈਂ ਸਾਡਾ ਪਾਣੀ ਨਹੀਂ ਲਗਾ ਪੁੱਛੀ ਇਹਨੂੰ।
ਗੇੜੇ ਦੇ।
ਪਾਣੀ ਲੈ ਕੇ ਨੇ ਬੋਲੋ ਸੁੱਕ ਕੇ ਰਾਤ ਸਾਲੇ ਮਸ਼ੀਨ ਪਰ ਆ, ਕੈਂਪਰ 'ਚ ਬਰਫ਼ ਵੀ ਪਾ ਲੇ ਕਰੋ।
ਮਾਪਾ ਦਾ ਕੈਂਪ ਬਰਫ ਇੰਨੇ ਸਵੇਰ ਤੇ ਬਰਫ ਰਹਿਣੀ ਆ, ਅੱਗ ਮੰਗ ਚੱਲਦੀ ਆ ਉਹ।
ਲੈ।
ਉਹ ਹੁਣ ਤੂੰ ਉਹ ਹੁਣ ਤੂੰ ਐ ਕਰਦੇ ਪਾਣੀ ਲਿਆਉਂਦਾ ਤੂੰ
ਕਣਕ ਵਢਾਉਣ ਵਾਲੇ ਤੁਸੀਂ
ਬਰਫ ਦਾ ਤਾਂ ਨਹੀਂ ਪਾਉਂਦੇ, ਸਵੇਰੇ ਚਾਰ ਚਾਰ ਕਾਟ ਭੁੱਕੀ ਦੇ ਮਾਰਦੇ ਆ, ਸਾਲੀ ਨਸ਼ਾ ਮਾਰਨਾ ਹੁੰਦਾ।
ਵੀਰੇ, ਕੋਈ ਕਹਿ ਕੇ ਦਿਖਾ ਦੇਵੇ ਜਾਂ ਤੁਸੀਂ ਕਹਿ ਦੇ।
ਆ ਕਹਿ ਦਿੱਤਾ ਆਹ ਕਿਆ ਕਿਹਾ ਹੋਣੀ ਨਾ, ਹੁਣ ਕਿਆ ਕਿਹਾ।
ਮੈਂ ਕਹਿੰਦਾ ਹੋਰ ਕੀ ਕਿਹਾ
ਇਹਦਾ ਇਹਦਾ ਕੁਛ ਕਹੀ ਜਾਵੇ, ਇਹ ਕੁਛ ਕਹੀ ਜਾਵੇ, ਠੀਕ ਹੈ?
ਆ ਕੀ ਹੈ ਆ? ਆ ਹੋਰ ਕੀ ਹੁੰਦਾ?
ਜਾਂ ਇਹ ਜਿਹੜੇ ਗੁਰਦੁਆਰੇ ਆ ਮੈਂ ਚੜਦਾ ਵਿੱਚ ਵਾਲੇ।
ਉਹ ਨਹੀਂ ਨਹੀਂ ਕਾਲੇ, ਤੇਰਾ ਕਸੂਰ ਨਹੀਂ, ਤੂੰ ਪੁੱਛਵਾਇਆ ਏ। ਇਹਨੂੰ ਗੁੱਸਾ ਆਇਆ ਮੈਂ ਤੇਰੇ ਪਰ।
ਆ
ਅੱਗੋਂ ਤੂੰ
ਵੀ ਪਾਣੀ ਦਾ ਵਾਲਾ ਗਲਾਸ
ਨਹੀਂ, ਕਣਕ ਬਣਾਉਣਾ ਹੈ, ਮੈਨੂੰ ਤਾਂ ਇਹ।
ਮੇਰੀ ਸੁਣ ਲੈ ਗੱਲ, ਕੱਦੇ ਬੈਠੇ ਪਾਣੀ ਡਿੱਗਦੇ ਪਾਣੀ।
ਪਾਣੀ ਢੀਕਦੇ ਆ।
ਓਏ ਆ ਮੋਟਰ ਚਲਾ ਦੋ।
ਹਾਂ ਬਹੁਤ ਨੇ ਵਿੱਚ ਚੱਠਾ ਬਣਿਆ ਭਰਿਆ ਪਿਆ
ਉਹ
ਆ ਖੋਲ,
ਅੱਛਾ ਠੰਡਾ ਭਰਿਆ ਮੈਂ ਪੀਂਦਾ।
ਚੱਠਾ, ਉਹ ਚੱਠਾ ਭਰਿਆ ਪਿਆ ਪਾਣੀ ਦਾ।
ਲਿਫਟ ਖੋਲ ਲਾ, ਲਿਫਟ ਖੋਲ, ਲਿਫਟ ਲਿਫਟ ਖੋਲ ਲਾ ਵਾਲੀ।
ਨਾਲੇ ਮੇਰੀ ਗੱਲ ਸੁਣ ਲੈ, ਜੱਠਾ ਬਣਾਉਣਾ ਏ।
ਉਹ ਕਾਲੇ
ਉਹ ਟੂਟੀ ਚੱਲਦੀ ਆ ਉੱਥੇ, ਬੋਤਲਾਂ ਭਰ ਲਿਓ।
ਉਹ ਸਰਕਾਰੀ ਠੰਡਾ ਪਾਣੀ ਦਾ।
ਅੱਗ ਪਈ ਹੋਣੀ ਧੁੱਪਾਂ ਦੇ ਗਈ ਪੈਂਦੀ, ਪਾਗਲ ਤੁਸੀਂ ਯਾਰ।
ਚੌਵੀ ਘੰਟੇ ਵਾਲੀ ਆ ਉਹ, ਚੌਵੀ ਘੰਟੇ ਵਾਲੀ ਉਹ
ਉਹ ਸਰਕਾਰੀ ਟੂਟੀ ਆ ਤਾਂ।
ਪਿਆ ਹੋਵੇ
ਕਾਲੇ ਆ ਮੋਟਰ ਮੋਟਰ ਹੈ ਕਿ ਲਿਫਟ ਹੈ?
ਚੱਲਦਾ ਹੁਣ ਉਹਦਾ
ਤੈਨੂੰ ਦਿਖਾਈ ਬੜੀ ਲਿਫਟ
ਆ ਖੜ ਜਾ ਬਾਈ, ਕਹਿੰਦਾ ਜੇ ਗੱਲ ਲਿਫਟ ਖੋਲਦੀ ਹੁੰਦੀ ਆ, ਉਹ ਜੀ ਮੋਟਰ ਆ। ਆ ਦੇਖ, ਆ ਲੈ ਖੋਲ ਲਿਫਟ ਜੀ, ਐ ਐ ਖੋਲ ਇਹਨੂੰ।
ਇਹਦਾ ਬਣਨਾ ਨਾ ਆਪੇ ਕਿਤੇ।
ਦਰਵਾਜ਼ਾ ਤੇਰੇ ਯਾਰ ਨਹੀਂ ਗੋਇਆ
ਦਰਵਾਜ਼ਾ ਖੋਤਾ ਲੋ ਤੇ ਮੈਂ ਤਾਂ ਤੁਹਾਡੇ ਨੂੰ ਦਰਵਾਜ਼ਾ ਖੋਤੇ ਦੱਸ।
ਆ ਚੱਲ।
ਉਹ ਇਹਨਾਂ ਨੇ ਇੱਧਰ ਨੂੰ ਰਾਹ ਬਣਾਇਆ ਹੋਇਆ।
ਉਹ ਸ਼ੁਕਰ ਕਰੋ ਬਾਈ, ਮੈਂ ਉਰੇ ਕਿਆ ਕਿਆ ਕਰਾ ਦੇਵਾਂ।
ਹਾਂ
ਉਰੇ ਇੱਕ ਹਿੱਸਾ ਬੰਦੇ ਹੋਰ ਦਾ ਏ।
ਹੂੰ
ਆ ਜਿਹੜਾ ਆ ਖੜਾ ਏਰੀਆ ਆ ਖੜੀ ਹੈ ਜਿਹਦੀ ਆ ਕਣਕ, ਠੀਕ ਹੈ?
ਹੂੰ ਹੂੰ
ਤਿੰਨ ਹਿੱਸੇ ਮੇਰੇ, ਇੱਕ ਹਿੱਸਾ ਇਹਦਾ ਏ।
ਹੂੰ
ਇਹ ਕੁਝ ਵੀ ਨਹੀਂ ਦਿੰਦੇ, ਪੁੱਛ ਲੈ ਬਾਈ ਨੂੰ। ਵੀਹ ਵੀਹ ਨਾ
ਉਹ ਤੂੰ ਹਿੱਸਾ ਹੀ ਲੈ ਲਾ, ਹੋ ਗਿਆ ਨਾ ਮੇਰਾ ਹਿੱਸਾ ਹੀ ਲੈ ਲਵੇ ਜਾ।
ਓਏ ਤੂੰ ਤਿੰਨ ਕੰਧਾਂ
ਹਾਂ
ਲੋਨ ਪਤਾ ਕਿੰਨਾ ਉਹਦੇ ਪਰ?
ਕਰਦੇ, ਇੱਕ ਆਪੇ ਕਰੂਗਾ ਉਹ।
ਹਾਂ ਹਾਂ ਹਾਂ
ਲੋਨ ਪਤਾ ਕਿੰਨਾ? ਮੈਂ ਫਰਦ ਕਢਾਈ ਪੰਦਰਾਂ ਲੱਖ ਰੁਪਏ ਲੋਨ ਹੈ ਇਹਦੇ ਪਰ।
ਉਹ ਸਾਰੀ ਫਿਰ ਲੈ ਗਿਆ ਹੋਣਾ ਬਾਬਾ।
ਪਤਾ ਨਹੀਂ ਪੰਦਰਾਂ ਲੱਖ, ਪਤਾ ਨਹੀਂ ਐ ਨਹੀਂ ਪਤਾ ਇਹ ਖੱਤੀ ਪਰ ਕਿਹੜੀ ਪਰ ਲੋਨ ਹੈ। ਇੱਕ ਇੱਕ ਬੋਲ ਰਿਹਾ ਉਹਦੇ ਪਰ,
ਇੱਕ ਪਰ ਬੋਲਦਾ ਹੋਣਾ ਯਾਰ, ਇੱਕ ਦੋ ਹਿੱਸੇ ਆ ਇਹ।
ਮੈਨੂੰ ਨਹੀਂ ਪਤਾ ਉਹਦੇ ਪਰ।
ਤੂੰ ਦੇਖ ਲਈ, ਜੇ ਲੈਣਾ ਤਾਂ
ਹਾਂ
ਤਿੰਨ ਬੜਾ ਇੱਕ ਆ ਉਰੇ।
ਗੱਲ ਕਰ, ਉਹ ਜੇ ਲੈਣਾ ਤਾਂ ਗੱਲ ਕਰ ਯਾਰ।
ਉਹ ਕਿਆ ਕਰਨਾ ਉਹਦੇ ਬਾਅਦ, ਉਹ ਆਪਾਂ ਨੇ ਲੈਣਾ। ਉਹ ਤੇ ਵੀਹ ਹਜ਼ਾਰ ਰੁਪਏ ਇੱਥੇ ਤੇ ਲੈ, ਇੱਧਰ ਵਾਲੀ ਲਾਈਟ ਦੀ ਪੁੱਛ ਲੈ ਉੱਥੇ ਦੇ।
ਹਾਂ ਆਹੋ ਹੂੰ
ਇਹ ਕਹਿੰਦੇ ਯਾਰ ਲਾਈਟ ਦੂਈ ਆ ਬੇਲੇ ਵਾਲੀ। ਵੀਹ ਹਜ਼ਾਰ ਰੁਪਏ ਲਾ ਕੇ ਵੀਹ ਪੱਚੀ ਆ ਰੋਪੜ ਤੇ ਕਰਵਾਈ।
ਅੱਛਾ ਆਹਾ
ਹਾਂ
ਹੋਰ ਹੁਣ ਪਤਾ ਲੱਗ ਜਾਂਦਾ ਵੀ ਆਈ ਬੇਲੇ ਵਾਲੀ ਲਾਈਟ ਆ ਗਈ,
ਠੰਡਾ ਕਿੱਥੇ ਤੇ ਲਿਆਵਾਂ? ਕਿੱਥੇ ਲਿਆਵਾਂ ਮੈਂ ਕੰਮ ਮੈਂ?
ਠੀਕ ਹੈ।
ਰੋਪੜ ਵਾਲੀ ਆ ਗਈ, ਨਹੀਂ ਪਤਾ ਹੀ ਤਾਂ ਲੱਗਦਾ।
ਫੇਰ ਇਹ ਰੋਪੜ ਵਾਲੀ ਕਰਾਈ, ਉਹਦੇ ਬਾਅਦ ਕਹਿੰਦਾ ਬੋਰ ਆ, ਬੋਰ ਇੱਧਰ ਦਾ ਆਪਣੇ ਵਾਲੇ ਚ ਬੋਰ ਕਰਾਇਆ। ਮੈਂ ਕਿਹਾ ਜੇ ਪੈਸੇ ਨਹੀਂ ਦੇਣਾ।
ਹੋਰ ਹੁਣ ਫੇਰ ਹੁਣ
ਹੁਣ ਤੇ ਬੱਚਾ ਵੀ ਕਹਿੰਦੇ
ਫੇਰ ਚੌਵੀ ਘੰਟੇ ਦਾ ਕਨੈਕਸ਼ਨ ਲੈ ਕੇ ਦਿੱਤਾ, ਕਹਿੰਦਾ ਪੱਖਾ ਲਾ ਕੇ ਪੈ ਜਾ ਕਰੋ।
ਓ ਪਾਣੀ ਦੱਸਾਂ ਕਿਵੇਂ ਗਿਰਦੀ ਆ ਹੁਣ? ਲਾਈਟਰ ਨਹੀਂ ਹੈਗੀ, ਹੁਣ ਤੁਹਾਨੂੰ ਦਿਖਾ ਦੇਣੀ ਸੀ ਮੈਂ।
ਹਾਂ
ਹਾਂ, ਬੰਦ ਆ ਜਮਾ
ਉਹ ਫੂਫੂ ਕਰਦੀ ਆ, ਇਹਦਾ
ਆਪਣਾ ਕਰਾਓ
ਹੀ।
ਖੰਘ ਹੋਈ ਵੀ
ਨਾ ਕਰਾਓ, ਰਹਿਣ ਤੋਂ, ਨਹੀਂ ਕਰਨੀ ਕਰ ਲੋ, ਨਹੀਂ ਤੇ ਬੰਦੇ ਤੁਹਾਡੇ ਸਾਹਮਣੇ ਫੋਨ ਕਰਦੇ ਆ।
ਹਾਂ,
ਦੇਖ ਲੈ ਬੰਦੇ ਫੋਨ ਕਰਦੇ ਆ,
ਉਹ ਸੋਕੇ ਵਾਲੀ ਲੇਡੀ ਨੂੰ, ਸੋਕੇ ਵਾਲੀ ਲੇਡੀ ਨੂੰ ਨਾ, ਸੋਕੇ ਵਾਲੀ
ਬੰਦੇ ਫੋਨ ਕਰਦੇ ਆ, ਪੁੱਛ ਲੈ।
ਤੈਨੂੰ ਕਿਹਾ ਤੂੰ ਕਰਾ ਦੇ ਬੋਰ, ਪੈਸੇ ਘੱਟ ਦੀ ਖੇਡ ਕੇ ਜੋ ਆਪਣੇ।
ਉਹ ਨਹੀਂ, ਇਹਦਾ ਉਹ ਕਰਾਉਣਾ, ਇਹਦਾ ਡਾਟਾ ਹਿੱਲ ਗਿਆ ਹੋਣਾ, ਮੇਰੇ ਉਹਦੇ ਵੀ ਹਿੱਲ ਗਿਆ। ਬਾਹਰ ਵਾਲੀ ਤੇ ਮੈਂ ਕਰਾਉਣਾ ਡਾਟਾ।
ਉਹ ਬੋਰ ਤਾਂ ਕਾਲੇ ਹੋਣਾ ਹੀ ਆ, ਪਾਣੀ ਕਿਹੜਾ ਮਾਰਦੀ ਆ ਉਹ।
ਨਹੀਂ। ਇਹ ਨਹਿਰ ਵੱਲ ਤੇ ਨੱਕਾ ਵੜਾ ਦੇ ਦਿੰਦਾ ਇਹਦੇ ਤੇ ਦਰਿਆ ਵੱਲ ਤੇ।
ਆਇਆ ਕਰ
ਟੋਟਾ ਪਾ ਦੋ ਕੱਢ ਕੇ।
ਪਾਣੀ ਪਾ ਕੇ ਟੋਟਾ ਕਿਆ ਕਰੂਗਾ ਥੱਲੇ ਦੇ ਲਾ ਤਾ, ਥੱਲੇ ਦਾ ਛੱਡਿਆ ਵਾ ਟੋਟਾ ਪੂਰਾ।
ਟੋਟਾ ਕਿੱਥੇ ਪਾਉਂਗਾ? ਸੱਠ ਫੁੱਟ ਤਾਂ ਬੋਰ ਆ, ਸੱਤਰ ਤਾਂ ਪਾਈ ਨਹੀਂ ਹੋਈ, ਪਿਛਲੇ ਸਾਲ ਥੱਲੇ ਲਾਤੀ ਤੀ ਮੋਟਰ।
ਟੋਟਾ ਕਿਆ ਕਰੂ ਹੁਣ, ਕਿਤੇ ਟੋਟਾ ਸਾਲਾ ਧਰਤੀ 'ਤੇ ਵੜ ਜੂਗਾ।
ਇਸ ਟਾਈਮ ਇਸ ਟਾਈਮ ਐ ਨਹੀਂ ਕਰਨਾ ਚਾਹੀਦਾ ਇਹਨੂੰ ਹਾਲੇ।
ਉਹ ਕਰਦੀ ਐ
ਮੈਂ ਤੈਨੂੰ ਗੱਲ ਦੱਸਾਂ, ਉਹਦੇ ਸੱਪ ਨਿਕਲਿਆ ਇਹਦਾ, ਇਹਦੇ ਕੋਈ ਪਤਾ ਨਹੀਂ, ਇਹਨੂੰ ਪੁੱਛ ਕੇ ਦੇਖੀ ਪਾਣੀ ਕਿੰਨਾ ਕੁ ਕੱਢਦੀ ਸੀ ਜਗਦੀਪ ਨੂੰ।
ਕਿਹਦੇ ਹੁਣ ਇਹਦੇ ਮੈਂ ਸੱਪ ਫੜਿਆ ਪਿਆ। ਹਾਂ
ਹਾਂ
ਚਾਚੇ ਕੱਲ ਨੂੰ ਲਿਆ ਫੇ ਬੀਨ ਮੈਂ ਕੋ ਬੈਠ ਕੇ ਬਜਾਏ ਇਹਦੇ।
ਬੀਨ ਲੈ ਕੱਲ ਮੈਂ ਮੰਗਾ ਲਈ ਲਿਆਈਏ।
ਆਹੋ
ਜਗਦੀਪ ਦੇ ਉਦੋਂ ਨਾ ਪੱਖੇ ਉਦੋਂ ਇੰਪੈਲਰ ਤੋਂ ਸੱਪ ਕੱਢਿਆ,
ਉਹ ਤਾਂ ਮੈਂ ਵਿੱਚ ਚੜ ਕੇ ਹੁਣ ਮਰਿਆ ਪਿਆ।
ਆਖਣਾ ਹੀ ਆ।
ਵਿੱਚ ਵੜ ਗਿਆ ਹੋਣਾ ਕਿਤੇ।
ਪਾਣੀ ਦਾ ਕੋਠੇ ਕੋਠੇ ਤਾਂ ਹੋ ਵੀ ਸਕਦਾ।
ਉਹ ਜਾਂ ਨਦੀ ਟੁੱਟੀ ਜਦ ਵੜ ਗਿਆ ਹੋਣਾ ਵਿੱਚ।
ਉਹ ਸੱਪ ਸੁੱਪ ਨਹੀਂ ਪੜਿਆ ਇਹਦੇ, ਮੈਂ ਉਹ ਫਿਲਟਰ ਜੋ ਹੋ ਗਏ ਨਾ ਸਾਰੇ ਬੋਰੇ ਇੱਕ ਨਹੀਂ ਕਰਦੇ ਹੁਣ, ਸਾਰੇ ਏਦਾਂ ਹੀ ਕਰਦੇ ਆ।
ਮੈਂ ਵੀ ਕਰਾਉਣਾ ਹੁਣ ਉਧਰ, ਮੈਂ ਵੀ ਇੱਕ ਵਾਰ ਉਹ ਕਰਾਉਣੀ ਆ।
ਹੋਰ ਕਿਆ
ਲੋ ਬਈ ਚਾਚੇ ਵਾਲਾ ਪਲਾਟ ਗਿਆ
ਕਿੱਥੇ ਨੂੰ ਗਿਆ?
ਭਾਈ, ਕਾਲੇ ਦੀ ਮਰਜ਼ੀ ਆ, ਕਾਲੇ ਦੀ ਮਰਜ਼ੀ ਆ।
ਟਰੈਲੀ ਚ।
ਗਿਆ ਜਾਵੇ ਫਿਰ, ਗਿਆ ਜਾਵੇ।
ਲੈ ਦੱਸ, ਇਹ ਹੋਰ ਪਾਸੇ ਨੇ ਸੋਚਦਾ ਇਹ ਆਏ, ਇਹ ਕਹਿੰਦਾ ਟਰਾਲੀ 'ਚ
ਓ ਸ਼ਾਬਾਸ਼ ਬਾਈ ਜਾ, ਓ ਸ਼ਾਬਾਸ਼
ਆ
ਇਹਨੂੰ
ਬਾਈ ਜਾ।
ਓ ਬਾਈ ਧੁੱਪਾ ਬਹੁਤ ਆ, ਧੁੱਪਾ ਹੱਜੀ ਗਾ, ਧੁੱਪਾ ਬਹੁਤ ਆ।
ਗਰਮੀ ਹੋ ਗਈ ਓਏ, ਉਹ ਇਹਨੂੰ ਗਰਮੀ ਹੋ ਗਈ, ਆ ਜਾ ਬੈਠ ਇੱਥੇ ਤੂੰ, ਉਹਨੂੰ ਪਾਣੀ ਪੂਣੀ ਪਿਲਾਓ,
ਇੱਧਰ ਜਾਵਾਂ ਕਰੀ
ਹਾਂ
ਇਹਨੂੰ ਪਾਣੀ ਪਿਲਾਓ।
ਗਿਆ ਪਲਾਂਟ ਜੀ। ਇਹ ਕਹਿੰਦਾ ਵੱਢ ਹੋ ਗਿਆ ਪਲਾਂਟ।
ਮੈਂ ਕਿਹਾ ਵੀ ਟਰਾਲੀ 'ਚ ਪੈ ਗਿਆ,
ਮਾਂ ਕਿਹਦਾ ਪਲਾਟੇ ਗਿਆ ਵੀ ਹੋਰ ਨੂੰ ਗਿਆ, ਯਾਰ ਤਾਂ ਜੀ ਜਾਂਦਾ ਫਿਰ। ਠੀਕ ਨਹੀਂ ਗੱਲ।
ਤੂੰ ਚੱਲ, ਤੂੰ ਚੱਲ ਬਹਿ ਜਾ, ਤੈਨੂੰ ਪਾਣੀ ਪਿਲਾ ਕੇ ਲਿਆਉਂਦਾ।
ਲੜੀ ਆ ਤੇਰੀ ਗੱਲ। ਉਹ ਤੂੰ ਕੱਦਾ ਦਾ, ਮੈਂ ਤਾਂ ਜੱਦਾ ਕਹਿਣਾ ਵੀ ਉਹ ਟਰੈਲੇ 'ਤੇ ਖੜਾ ਅੱਜ ਕੁਝ ਹੋਊਗਾ, ਉਹੀ ਗੱਲ ਹੋਊਗੀ।
ਪਾਣੀ ਤਾਂ ਤੂੰ ਲਿਆਇਆ ਨਹੀਂ।
ਜਿਹੜਾ ਦੇ ਆਵੇ ਆ ਕੇ ਰਾਹ ਵੜਦਾ ਨਹੀਂ
ਸ਼ਰਟ ਖੋਲੀ ਖੜਾ ਤਾ ਪਹਿਲਾਂ ਮੈਂ।
ਹਾਂ ਆਹ ਖੋਲੀ ਖੜਾ ਦਾ।
ਘੇਰਾ ਰਿਆ ਆਉਂਦਾ ਇੱਕ ਨੂੰ। ਦਾਤੀ ਕਿੱਥੇ ਆ? ਹੁਣ ਘੁੰਮਣਾ ਪੈਣਾ ਉਹਦੇ।
ਕਿੰਨੇ ਚੱਪਲਾਂ ਲਿਆਇਆ ਯਾਰ?
ਲੈ ਆਇਆ ਉਹ ਦੇਖ,
ਨਹੀਂ ਤੇ ਯਾਰ ਉਹਨੂੰ ਨੰਗੇ ਪੈਰੀ ਘੁੰਮਦਾ ਵਿਚਾਰਾ ਉਹ।
ਅੱਧਾ ਦੇਖਦਾ ਚੱਪਲਾਂ ਨੂੰ
ਪਾਣੀ ਦਾ ਔਖਾ ਬਾਈ, ਪਾਣੀ ਪੀਣਾ ਬਹੁਤ ਔਖਾ ਯਾਰ,
ਉਹ ਆ ਲੈ ਜਾ ਚੱਪਲਾਂ ਤਾਰ ਲੈ।
ਹਾਂ
ਪਾਣੀ ਪੀਣਾ ਔਖਾ।
ਯਾਰ ਪਾਣੀ ਬਿਨਾਂ ਔਖਾ ਹੋ
ਦਰਿਆ ਦੇ ਕੰਢੇ ਬੈਠੇ ਆ।
ਉਹ ਯਾਰ ਠੰਡਾ ਪਾਣੀ ਆ, ਮੈਂ ਸਵੇਰੇ ਉਹਨਾਂ ਦਾ ਦੇਖ ਜਾ ਕੇ
ਮੈਂ ਪਾ ਲੈ ਡੋਲੀ,
ਗਿਆ।
ਕਿਆ ਤੁਹਾਡੇ ਕੋਲ।
ਪੀ ਕੇ ਆਉਂਦਾ
ਉਹ ਟੁੱਟੀ ਚੌਵੀ ਘੰਟੇ ਆ ਆ ਤੇ ਟੁੱਟੀ
ਡੋਲੀ ਪਾ ਲੈ ਜਾ, ਡੋਲੀ ਪਾ ਲੈ ਜਾ,
ਕਾਜਲ ਵੀ ਪੀ ਕੇ ਆਉਂਦਾ।
ਉੱਥੇ ਹੀ ਬੈਠਣ ਦੇ, ਰੋਟੀ ਨੂੰ ਵੀ ਮੈਂ ਉੱਥੇ ਹੀ ਭੇਜਣਾ ਇਹ।
ਉਹ ਤੇ ਜਿਹੜੀ ਇੱਕ ਬੋਤਲ ਤੇ ਉਹ ਵੀ ਲੈ ਗਏ।
ਮੈਂ ਤਾਂ ਪੀਆ ਮਾਂ ਤਾਂ ਹੀ ਚਲਾਉਂਗਾ।
ਡੋਲੀ ਪਾ ਲਓ ਫਿਰ।
ਕਿਹੜੀ ਡੋਲੀ ਆ ਉਰੇ?
ਉਹ ਬੋਤਲ ਪਈ ਉਹਦੇ ਬਈ।
ਚਲਾਉਣੀ ਕਿਤੇ ਵੱਢ ਤਾਂ ਹੋ ਗਈ ਹੁਣ,
ਉਂਝਲਾ ਭਰ ਲਿਆ ਹਾਂ ਥੋੜੇ ਜਿਹਾ ਗਿਰ
ਮੇਰੇ ਵਾਲਾ ਤਾਂ ਹੈ ਹੀ ਨਹੀਂ।
ਪਲੱਗ ਕੱਢਿਆ ਮੈਂ ਇਹਦਾ।
ਜੂਗੇ ਫੇਰ ਵੀ ਤਾਂ ਲੈ ਕੇ ਆਉਂਗੇ ਭਰ ਕੇ।
ਆਹੀ ਰਹਿ ਗਿਆ ਮੜਾ ਜਿਹਾ ਕਿ ਪੰਜ ਮਿੰਟ ਦਾ ਕੰਮ।
ਅਸੀਂ ਲਓ ਜੀ ਨਿਬੜ ਗਿਆ ਕੰਮ।
ਨਿਬੜ ਗਿਆ ਜੀ, ਨਿਬੜ ਗਿਆ ਮੰਡਲਾ, ਮੰਡਲਾ ਨਿਬੜ ਗਿਆ। ਸਕੂਲਾਂ ਵਾਲੀ ਰਹਿ ਗਈ, ਉਹ ਵੀ ਜਾਣਾ ਕੱਢਣ ਹੁਣ, ਉਹ ਵੀ ਕੱਢਣ ਜਾਣਾ।
ਹਾਂ ਇਹ ਲਾਗ ਛੱਡਣੀ ਦੀ ਚਾਹੀਦੀ, ਇੱਧਰ ਵੀ ਤੁਹਾਡਾ ਹੀ ਖੇਤ ਆ।
ਕਿਹੜਾ ਉਹ ਆ ਬੂਟੀ ਹੈ ਨਾ ਥਲੀ ਉੱਪਰ ਆ, ਖਰਾਬ ਕਰਦੇ ਭੰਗੋਲੇ ਜੇ।
ਆਹਾ ਅੱਛਾ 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 ਅੱਛਾ
ਹੋਰ ਬਾਤ ਮੈਂ ਕਹਾਂ ਵੱਡੀ ਵੀ ਆ।
ਅੱਛਾ।
ਹਾਂ ਠੀਕ ਆ, ਨਿਬੜਿਆ ਕੰਮ ਹੁਣ।
ਨਾ ਨਾ ਬਸ
ਸਵੇਰ ਨੂੰ ਕਹਿੰਦਾ ਹੁਣ ਨਿਬੜ ਗਿਆ ਵਧੀਆ।
ਇਹ ਤਾਂ ਲੋਟ ਆ ਗਿਆ ਸੀ, ਆਏ ਹੋਏ ਇਹਦੇ ਕੋਲ।
ਬਸ ਫਿਰ ਹੁਣ ਕਹਿੰਦੇ ਨਿਕਲ ਗਈ।
ਹਾਂ ਹੋਰ ਹੋਰ ਕੱਲ ਤਾਂ ਹੁਣ ਸਰਕਾਰੀ ਬੋਰੀਆਂ ਚ ਪੈ ਜਾਣੀ ਏ।
ਹੋਰ ਕਿਆ, ਕੱਲ ਨੂੰ ਨੀ ਪਊ ਥੋੜੀ, ਪਰਸੋਂ ਨੂੰ ਪੈ ਜੂ।
ਹਾਂ ਹੋਰ ਹੋਰ ਨਾਲੇ ਮੌਸਮ ਖਰਾਬ ਦੱਸਿਆ ਪਿਆ ਅੱਜ ਕਹਿੰਦੇ।
ਠੀਕ ਨੀ? ਮੌਸਮ ਕੱਲ ਵੀ ਖਰਾਬ ਹੈ, ਅੱਜ ਵੀ ਥੋੜਾ ਜਿਹਾ ਦੱਸ ਤੇ ਪਾਉਂਦਾ ਨਹੀਂ, ਪਾਸ਼ਵਾ ਚੱਲਦੀ ਆ।
ਹਾਂ ਆਉਂਦਾ ਨਹੀਂ ਪਰ ਚੱਲ ਨਾ
ਨਹੀਂ ਪਾਸ਼ਵਾ ਚੱਲਦੀ ਹੈ ਨਾ, ਦੱਖਣ ਹੋਵੇ ਕੁਛ ਕਹਿਦਾ ਪਾਸ਼ਵਾ ਹੈ।
ਚੱਲ ਨਾ ਆਵੇ, ਨਾ ਆਵੇ ਕਿਆ ਕਰਾਉਣਾ, ਕਿਆ ਸੁੱਕ ਸੁੱਕਦਾ ਉਰੇ ਕੁਛ।
ਨੈਟ ਦਾ ਸਾਲਾ ਹਿੱਲਿਆ ਫਿਰਦਾ। ਹਾਂ
ਉਹ ਨਾ ਆਵੇ ਕਿਆ ਕਰਾਉਣਾ।
ਵਧੀਆ ਦੱਸ ਦੀ ਕਰ ਲੈਣਾ, ਸਭ ਕੁਛ ਸੁੱਕ ਜਾਣਾ, ਸਭ ਕਾਸ ਦਾ ਕੰਮ ਨਿਬੜ ਲੈਣਾ।
ਹਾਂ ਹਾਂ ਹੋਰ
ਠੀਕ ਨੀ? ਹਾਂ ਠੀਕ ਆ।
ਹਾਂ ਆ
ਐਨੀ ਐਨੀ ਕੁ ਹਿਲਾ ਦਿਆ ਸਾਰੀ ਹਿਲਦੀ ਦੇਖੋ, ਉਹ ਸਹੀ ਹਿਲਦੀ ਦੇਖੀ, ਸੁੱਕੀ ਪਈ ਪੂਰੀ।
ਹਾਂ ਹਾਂ
ਲੈ ਲੈ ਹੋ ਸਹੀ ਇੰਨੇ ਜਗ੍ਹਾ ਹਿਲਦੀ ਐ।
ਮੁੱਛਾਂ ਵਧੀਆ ਹੋਈਆਂ।
ਮੁੱਛਾਂ ਫਸਿਆ ਮੈਂ ਬੱਚੀ ਦੀਆਂ।
ਹਾਂ ਉਹ ਦਾਣੇ ਦੇਖਦਾ ਉੱਪਰ,
ਦਾਣੇ ਦੇਖ ਲੈ ਕਿੰਨਾ ਕੀ ਝਾੜ ਹੈ,
ਉੱਪਰੇ ਕੰਡਾ ਲਾ ਦੂੰ।
ਉੱਪਰ ਲਾ ਦੇਣਾ ਇਹਨੂੰ। ਨਾਲੇ ਕਹੀਂ ਤਾਂ ਕੰਡ ਲਾਤੀ, ਉੱਪਰ ਚੜ੍ਹ ਜਾਂਦਾ ਜਾ ਕੇ।
ਆਹ ਸ਼ਰਟ ਖੋਲੀ ਖੜਾ ਦਾ ਉੱਥੇ
ਹਾਂ ਕਹਿੰਦਾ ਕੰਡ ਲਾ ਹੈ। ਸੁੰਡੀਆਂ ਵਿੱਚ ਬਹੁਤ ਹੈਨਾ, ਐ ਵੀ ਨਹੀਂ ਹੈਗੀ ਸੁੰਡੀ, ਜਿੱਥੇ ਹੈਗੀ ਹਰਿਆਈ ਉੱਥੇ ਆ ਸੁੰਡੀ।
ਹੈਗੀ ਆ ਸੁੰਡੀ। ਹਾਂ ਹਾਂ, ਜਿਹਦੇ ਨਾਲ ਜਿੱਥੇ ਨਰਮ ਆ ਆ ਜਿਹੜਾ ਬੂਟੀ ਆ।
ਠੀਕ ਆ, ਡਾਲ ਦੇ ਨੇੜੇ ਨੇੜੇ ਇੱਕਣਾ ਏ, ਇੱਥੇ ਸੁੰਡੀ ਨੇ ਮਰਨਾ, ਇੱਥੇ ਮਿਲਣਾ ਹੀ ਕੋਈ ਖਾਣੇ ਨੂੰ ਉਹਨੂੰ।
ਹਾਂ, ਇੱਥੇ ਕੀ ਕਰਨਾ ਉਹਨੇ? ਪਰ ਚਾਚੇ ਆ ਕਣਕ ਟੌਪ ਦੀ ਤੁਹਾਡੀ।
ਜਿੱਥੇ ਹਰਿਆਈ ਆ ਉੱਥੇ ਸੁੰਡੀ। ਕਿਹੜੀ ਆਹ?
ਹਾਂ
ਉਹ ਫਿਰ ਇਹ ਉੱਚਾ ਖੇਤ ਆ, ਉਹਦਾ ਫਰਕ ਹੈ। ਉਹ ਥੋੜਾ ਪਰਾਂ ਮਰਿਆ ਵਾ ਤਾਂ ਪਾਲਾ ਸਿਰਾ ਦਰਿਆ ਕਿੰਨੀ ਵਾਲਾ, ਇਹ ਇਹਦਾ ਫਰਕ ਹੈ।
ਹਾਂ ਹਾਂ, ਉਹ ਤਾਂ ਹੈ। ਲਓ ਬਾਈ, ਡਰਾਈਵਰ ਦੂਰ ਦੂਰ ਤੇ ਮੰਗਾਏ ਆ।
ਗੋਡਾ ਵੱਜਿਆ।
ਦਾ ਵੱਜਿਆ ਇੰਨਾ ਸਾਲਾ ਖੁੱਲਾ ਟਰੈਕਟਰ ਹੈ, ਇੰਨਾ ਖੁੱਲਾ ਟਰੈਕਟਰ, ਗੋਡਾ ਤਾਂ ਆਪ ਮਾਰਿਆ।
ਆ ਹਾਂ,
ਹਾਂ
ਉਹ ਮੈਂ ਨਾ ਹੇਠਲੀ ਪੌੜੀ ਪਰ ਤੇ ਸਿੱਧਾ ਉੱਪਰ ਚੜ ਗਿਆ।
ਆਏ ਹਾਏ,
ਤੈਨੂੰ ਪਤਾ ਵੀ ਨਾਲੇ ਤਿੰਨ ਪੌੜੀਆਂ ਨਾਲ ਚੜ੍ਹ ਹੁੰਦਾ ਇਹਦੇ ਉੱਪਰ।
ਹਾਂ ਹਾਥੀ ਆਏ
ਹਾਂ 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 ਆਇਓ ਜਿਹੜਾ ਰੇ, ਉਹ ਆਇਓ ਜਿਹੜਾ ਰੇ, ਬੈਗ ਲੈ ਸਿੱਧਾ ਹੀ ਨਾਮ ਲੱਗਾ ਵਾ ਉਹਨੂੰ ਕਿੱਥੇ ਜਾਣਾ ਬੈਗ ਹੁਣ ਲਿਆ।
ਬਾਜੀ ਬਸ।
ਵਜਨ ਹੈਗਾ, ਵਜਨ ਹੈਗਾ। ਇਹ ਤਾਂ ਹੁਣੇ ਇਹ ਕਹਿੰਦੇ ਧਾਨ ਵਾਲੇ, ਮੈਂ ਕਿਹਾ ਇਹ ਕਿਹੜਾ ਧਾਨ ਆ, ਦੋ ਟਰੇਲੇ ਪਾਉਂਦੇ ਧਾਨ, ਇਹ ਤੂੜੀ ਹੀ ਰਹਿ ਜਾਂਦਾ ਇੱਥੇ ਦਾ, ਕੱਖ ਨੂੰ ਤਾਂ ਊਣੇ ਹੀ ਰਹਿ ਜਾਂਦਾ।
ਹਾਂ, ਹੋਰ ਇੱਥੇ ਇੱਥੇ ਤਾਂ ਹੁਣ ਢਿੱਡ ਜਾ ਕੱਢੀ ਜਾਣਾ ਇਹਨਾਂ ਨੇ।
ਲਾ ਬਹੁਤ ਹੈ ਧਾਨ ਤਾਂ ਬਹੁਤ ਹੈ।
ਹੈ ਹਾਂ,
ਜੇ ਕਿਤੇ ਰਾਤ ਸ਼ਾਮ ਨੂੰ ਵੜਦੇ ਜਾਂ ਸਵੇਰੇ ਵੜਦੇ ਫੇਰ ਦੇਖਦਾ
ਫੇਰ ਹੋਰ ਹੋ ਜਾਣਾ ਦਾ।
ਯਾਰ। ਇੱਥਾ ਦੇਖਦਾ ਚੰਗਿਆੜਾ ਕਰਕੇ ਦੇਖੂਗਾ ਸਾਲੇ ਨੂੰ।
ਚਾਚੇ ਆ ਜਾਲੀ ਪੱਟੀ ਹੋਈ ਇੱਧਰ।
ਹਾਂ ਕਿਉਂ
ਹਾਂ ਕਿਆ?
ਬਹੁਤ ਹੋ ਗਈ, ਬਹੁਤ ਬਹੁਤ ਹੋ ਗਈ,
ਹਾਂ, ਉਹਦੇ ਖੁਸ਼
ਅਰੇ ਬਹੁਤ ਹੋ ਗਈ। ਛੱਡ ਦੇ, ਬਾਕੀ ਨਹੀਂ ਛੱਡਦੇ।
ਬਾਕੀ ਛੱਡਦੇ ਛੱਡਦੇ ਯਾਰ ਬਾਕੀ।
ਆਉਂਦੇ ਚਾਚੇ ਪੱਟੀ ਹੋਈ,
ਇੱਕ ਬੱਬੂ ਨੇ ਕਸਰ ਕੱਢਤੀ ਨੇ,
ਚਾਚੇ ਉਹ ਉਹਦੇ ਪੱਟੀ ਹੋਈ।
ਹਾਂ ਚੱਲ ਆ ਜਾ, ਕਿੱਥੇ ਨਹੀਂ ਜਾਣਾ ਨਹੀਂ ਤੇ
ਏ ਬਹੁਤ ਹੋ ਗਈ, ਬਾਕੀ ਛੱਡ ਦੇ।
ਹਾਂ।
ਦਾਣਾ ਦੇ ਲੈ ਕਿਹਾ ਜਾ।
ਇੱਕ ਮੋਗੂ ਹੋਰ ਹੋ ਜਾਣਾ।
ਕਿਹਦਾ ਨਹੀਂ ਹੁੰਦਾ ਅੱਧਾ ਅੱਧਾ ਕਿਹੜੀ ਨਿੱਗਰ ਹੁੰਦੀ ਹੈ, ਕਿਹੜਾ ਧਾਨ ਹੈ।
ਅੱਧਾ ਕਾ ਆ ਉਹ ਕਿਹੜੇ ਧਾਨ ਆ?
ਹੋ ਇਹ ਪੈਂਦੀ ਪੰਜਾਹ ਕਿਲੋ ਬੋਲ ਥੈਲੇ ਚ, ਉਹ ਪੈਂਦਾ ਸਾਲੇ ਪੈਂਤੀ ਕਿਲੋ
ਹਾਂ ਹਾਂ ਬਹੁਤ ਆ।
ਵਾਧੂ ਵਾਧੂ ਟਰਾਲਾ ਵੀ ਭਾਂ ਪੰਦਰਾਂ ਫੁੱਟ ਦਾ, ਤਿੰਨ ਫੁੱਟ ਦਾ ਵੱਟ।
ਆਈ ਨਹੀਂ ਪਤਾ ਲੱਗਦਾ ਬਾਈ, ਇੱਕ ਸੌ ਪੱਚੀ ਪੈਂਤੀ ਆਉਂਦੀ ਹੈ ਇਹ ਚ।
ਹੈ
ਹਲੇ ਮੈਨੂੰ ਨਾ ਉਧਰ ਮੀਂਹ ਪਿਆ ਜਦ ਮੇਰੀ ਵੀਗਾ ਡੇਢ ਵੀਗਾ ਖਰਾਬ ਹੋਈ ਵੀ ਨਹੀਂ, ਮੈਂ ਬਰਾਬਰ ਕਰ ਦੇਣਾ ਟਰਾਲਾ।
ਕਣਕ ਦਾ ਠੀਕ ਆ ਬਾਈ ਐਨ ਗਰਮ ਪਈ, ਗਰਮ ਪਈ ਆ ਗਰਮ।
ਦਾਣਾ ਬਹੁਤ ਮੋਟਾ, ਵਜਨ ਵੀ ਦੇ ਦੇਣਾ ਇਹਨੇ।
ਆ ਤਾਂ ਗਰਮੇ ਗਰਮ ਸਾਹਬ ਜੀ
ਆਹ ਬਹੁਤ ਵਧੀਆ ਕਣਕ ਪੈਂਦੀ ਆਹ ਬਹੁਤ ਤਗੜਾ।
ਹੈ।
ਮੈਂ ਤਾਂ ਉਰੀ ਆ।
ਹੈ। ਸੱਤ ਲੋਕ ਦੇ ਕੰਢੇ ਖੜੇ ਆ, ਪਾਣੀ ਬਗੈਰ ਬੜਾ ਔਖਾ ਉਰੇ।
ਉਹ ਤੂੰ ਤਾਂ ਫੇਰ ਕੰਮ ਕਰਦਾ, ਉਰੇ ਅਸੀਂ ਬੈਠੇ ਸਾਡਾ ਹੱਕ ਸੁੱਕਿਆ ਪਿਆ।
ਹੋਰ ਇੱਥੇ ਨਲਕਾ ਹੁੰਦਾ ਤਾਂ ਪਹਿਲਾਂ, ਉਰੇ ਠੰਡਾ ਹੁੰਦਾ ਤਾਂ ਪਾਣੀ ਦਾ।
ਹਾਂ
ਹੁਣ ਨਲਕੇ ਨੁਲਕੇ ਜਾਂ ਕਹਿੰਦਾ ਜੇ ਬੱਸਦੇ ਤਾਂ ਘਰ ਵੀ ਐਨ ਸਾਫ ਸਫਾਈ ਰਹਿੰਦੀ, ਜੇ ਕੋਈ ਹੋ ਨਹੀਂ ਉਰੇ ਹੁਣ ਨਲਕੇ ਨੁਲਕੇ ਵੀ ਪੱਟ ਹੋ ਗਏ ਹੈ ਕਿ ਨਹੀਂ?
ਹਾਂ ਸਹੀ ਗੱਲ ਹੈ ਜੀ। ਹਾਂ
ਇੱਥੇ ਨਹੀਂ ਠੰਡਾ ਪਾਣੀ ਨਲਕੇ ਦਾ ਵੀਹ ਫੁੱਟ ਹੋਰ ਤਾਂ ਵੀਹ ਫੁੱਟ ਹੋਰ ਹੁੰਦਾ ਤਾਂ
ਹਲੋ
ਛੋਟੀ ਹੋਣੀ ਆ ਉਹ ਉੱਥੇ ਲੱਭੀ ਆ ਬੋਰ ਕੋਲ ਤੇ।
ਅੱਛਾ
ਹੋਰ
ਹਾਂ ਤੂੰ ਚੱਲਿਆ?
ਆਹ ਬੋਰ ਹੁੰਦਾ ਉਰੇ,
ਮੈਨੂੰ ਕਹਿੰਦਾ ਡਰਾਈਵਰ ਦਾ ਫੋਨ ਆਇਆ, ਕਹਿੰਦਾ ਲੱਤਾਂ ਬਾਹਾਂ ਦੁਖਦੀਆਂ ਦਵਾ ਦੀ।
ਠੰਡਾ ਪਾਣੀ ਬਰਫ ਵਰਗਾ ਦਰਿਆ ਦਰਿਆ ਕਰਕੇ ਠੰਡਾ ਪਾਣੀ, ਸਾਫ ਪਾਣੀ ਹੈ।
ਆੜੂ ਵਾਲੇ ਬੂਟੇ ਦੇ ਕੋਲ।
ਹਾਂ ਆੜੂਏ ਬੂਟੇ ਦਾ ਦੇਖ ਜਿੰਦ ਨਹੀਂ ਪਤਾ।
ਮੇਰੀ ਹਮਲਾ ਆਪਣੇ ਪਿੰਡ ਦਰਖਤ ਬਹੁਤ ਆ, ਉਰੇ ਛਾਵਾਂ ਵੀ ਤਾਂ ਦੱਸੇ ਪਏ ਆ।
ਹੋਰ ਆਹ ਏਰੀਆ ਫੜ, ਆਹ ਏਰੀਆ ਇਹ ਬੂਟੇ ਨੂੰ ਫੜਦਾ ਨਹੀਂ, ਆਹ ਇੰਨਾ ਏਰੀਆ ਉਹ ਤੇ ਗਾਹਾਂ ਦਰਿਆ 'ਚ ਫੇਰ ਫੜਦਾ।
ਆ ਇੱਕ ਆਹ ਇੱਕ ਦਰਖਤ ਆ ਅੱਧਾ ਜਿਹਾ ਬਸ।
ਇੱਥੇ ਪਣਾ ਬਹੁਤ ਪਿਆ ਹੋਇਆ ਤਾਂ ਹੀ ਨਹੀਂ ਫੜਦਾ ਇਹ। ਡਾਕਰ ਮਿੱਟੀ ਤੈਨੂੰ ਪਤਾ ਫੜਦੀ ਨਹੀਂ ਬੂਟੇ ਨੂੰ,
ਹਾਂ
ਜੇ ਫੜ ਵੀ ਲਿਆ ਤਾਂ ਸੂੰਗ ਚੜ ਜਾਂਦੀ ਹੈ, ਜੇ ਹੋ ਵੀ ਗਿਆ
ਹੂੰ ਡਾਕਰ ਆ ਨਾ।
ਹੁਣ ਤਾਂ ਝਾੜ ਜਾ ਕਿਆ ਹਿਸਾਬ ਕਿਤਾਬ ਆ ਵੀ?
ਡਾਕਰ ਜ਼ਿਆਦਾ।
ਠੀਕ ਹੈ ਝਾੜ ਵੀਹ ਦੇ ਉੱਪਰ ਆ।
ਠੀਕ ਹੈ ਝਾੜ ਵਧੀਆ, ਵੀਹ ਤੋਂ ਉੱਪਰ ਆਊਗਾ, ਘੱਟ ਨਹੀਂ ਆਉਂਦਾ।
ਹੂੰ
ਵੀਹ ਦਾ ਵੀਹ ਦਾ ਆ ਗਿਆ ਬਥੇਰਾ ਯਾਰ।
ਤੇਰਾ ਏਰੀਆ ਕਿੰਨਾ ਤੇਰਾ? ਚਾਰ ਤੇ ਕਿੰਨਾ ਘਾਟਾ ਵਾਧਾ?
ਇਹ ਪੌਣੇ ਚਾਰ ਕਿੱਲੇ ਦਾ ਹੈ, ਪਰ ਸਵਾ ਚਾਰ ਕਿੱਲੇ ਹੋਣੇ ਆ।
ਹਾਂ
ਸਵਾ ਵੀ ਚਾਰ ਕਾਹਦੇ ਉੱਤੇ ਤਾਂ ਮਰੀ ਵੀ ਉਹਦੀ ਹੇਠਾਂ ਪਰਲੇ ਪਾਸੇ ਜਿੰਨੇ ਉਹ ਪਰਾਂ ਮਰੀ ਵੀ ਉਹਦੇ ਦੋ
ਅੱਛਾ
ਚੱਲ ਤੂੰ ਏਰੀਆ ਏਰੀਆ ਸਵਾ ਚਾਰ ਹੀ
ਦੋ ਡੇਢ ਵਿੱਘਾ।
ਸਵਾ ਚਾਰ ਤੇ
ਗਿਣਾ ਹੋਣਾ,
ਹਾਂ ਸਵਾ ਚਾਰ ਕਿੱਲੇ ਆ।
ਏਰੀਆ ਸਵਾ ਚਾਰ ਗਿਣਾ ਹੋਣਾ ਭਾਈ।
ਹਾਂ ਆ ਹੁਣ ਉਹ ਜਿਹੜੀ ਕਣਕ ਉਹ ਵੀ ਮਰ ਲਈ ਦੇਖ, ਉਹ ਵੀ ਮਰੀ ਵੀ ਉਹ ਜਿਹੜੀ ਜਾਂ ਮੀਂਹ ਪਏ ਆ, ਉਹ ਜਿਹੜੀ ਪਿੱਛੇ ਆ ਉਹ ਵੀ ਮਰ ਲਈ, ਜਾਂ ਮੀਂਹ ਪਿਆ ਜਾਂ ਬੀਜੀ ਉਹਦੀ ਕਣਕ।
ਹਾਂ
ਜੇ ਆਪਾਂ ਦੇਖਣਾ ਇਹਦੇ ਬੰਨ ਪਰ ਤੇ ਆਪਣੇ ਮੈਂ ਪਾਣੀ ਦਿਖਦਾ ਹੁੰਦਾ, ਬਾਕੀ ਸਾਰੇ ਪਾਣੀ ਦਿਖਦਾ ਤਾ।
ਹੂੰ
ਹਾਂ
ਉਹ ਦੇਖਦਾ ਤਾਂ ਆਪਣੇ ਤਾਂ ਵੀ ਆਪਾਂ ਧਾਨਾਂ ਦਾ ਕੱਦੂ ਕਰਤਾ ਤਾ, ਉਹਨਾਂ ਨੇ ਕੱਦੂ ਕਰਿਆ ਤਾਂ ਇੱਕ ਨਹੀਂ ਧਾਨ ਲਾਏ ਵੇ ਤੇ ਉਹ ਥੋੜਾ ਉੱਕਣੀ ਪਣੇ ਪਾਣੀ ਖੜ ਗਿਆ, ਆਪਣੇ ਵਾਹ ਹੋ ਗਏ ਦੇਖੇ ਤੇ ਥੱਲੇ ਵਾਲੇ ਨਲਕੇ ਦੇ ਵਿੱਚ ਆਹ ਫਰਕ ਪੈ ਗਿਆ।
ਬਸ ਨਿਬੜ ਗਿਆ।
ਨਿਬੜ ਗਿਆ ਬਸ ਹੁਣ ਤਾਂ।
ਬਾਈ
ਥ੍ਰੈਸ਼ਰ
ਚਲੋ ਬਾਈ ਘਰ ਜਾ ਕੇ
ਇੱਕੇ ਗੇੜਾ
ਇੱਕ ਗੇੜਾ ਹੋਰ ਆ, ਚਲਾਈਏ ਥ੍ਰੈਸ਼ਰ ਭਈਏ ਵੀ ਦੇਖਦੇ ਹੋਣੇ ਆ।
ਫਿਰ ਖੁਰਸ਼ੜ ਦੀ ਵੇਲੀ ਆ।
ਆ
ਸਵੇਰ ਦੇ ਵੇ ਲੱਗੇ ਹੋਏ, ਅੱਜ ਅੱਜ ਨਹੀਂ ਖੜੇ ਇੱਕ ਮਿੰਟ।
ਅੱਜ ਨਹੀਂ ਇੱਕ ਮਿੰਟ ਨਹੀਂ ਖੜਿਆ ਮੈਂ ਤਾਂ, ਜੱਦਾ ਉੱਠਿਆ ਜੱਦਾ ਹੀ ਚਲੋ ਚਾਲ ਹੈ। ਅੱਜ ਨਹੀਂ ਮੰਜਾ ਨਸੀਬ ਹੋਇਆ। ਅੱਛਾ ਗੱਗੇ ਰੇ ਫੇਰ ਟੇਢੇ ਜਿਹੇ ਹੋਲੇ ਉੱਥੇ।
ਮੈਂ ਕਿਹੜੇ ਢਾ ਹੋਇਆ, ਪਹਿਲਾਂ ਰੇਹ ਲਾ ਕੇ ਲੈ ਤੁਹਾਡੇ ਨਾਲ, ਫਿਰ ਉਹ ਲਵਾਇਆ ਤੇ ਨਾਲ ਥ੍ਰੈਸ਼ਰ ਦਾ ਉਹ ਕਰਾਇਆ, ਬਾਅਦ ਵਿੱਚ ਬੈਠੇ ਆ ਬੰਨਾ ਧੋ ਕੇ ਆਇਆ ਹੀ ਆ, ਫਿਰ ਕਹਿੰਦੇ ਚਲੋ ਮੰਡ ਨੂੰ।
ਆਹੋ ਪੰਜ ਸੱਤ ਮਿੰਟ ਬੈਠ ਲਏ ਤੁਸੀਂ, ਮੈਂ ਤਾਂ ਬੈਠੇ ਹੀ ਨਹੀਂ ਹੈਗਾ। ਜੱਦਾ ਹੀ ਪੱਲੀ ਸੂਲਾ, ਅੱਧੀ ਪੱਲੀ ਦਾ ਮੈਂ ਉਰੇ, ਅੱਧੀ ਪੱਲੀ ਦਾ ਉਰੇ ਆ ਕੇ ਸੂਤੀ ਆ ਮੈਂ।
ਹੁਣ ਮੰਡ ਦੇ ਘਰ ਜਾਣਾ, ਇਹਨੇ ਕਹਿਣਾ ਚਲੋ ਉੱਥੇ ਨੂੰ ਦਰਸ਼ਨ
ਥ੍ਰੈਸ਼ਰ ਨੂੰ
ਥ੍ਰੈਸ਼ਰ ਦੇ ਕੋਲ ਹੋਰ ਕੀ।
ਚਲੋ ਚੱਲੀਏ।
ਭਾਈ ਇਹਦਾ ਫੋਨ ਆਇਆ ਨਹੀਂ, ਭਾਈ ਇਹਦਾ ਫੋਨ ਆਉਣੇ ਵਾਲਾ ਫੋਨ ਬਸ ਹੁਣ।
ਚੱਲ ਜਾ ਜਾਬੀ ਆ ਕੇ ਲੱਗਣਾ ਆਪਾਂ ਜਦੇ
ਯਾਰ ਲਾ ਜਾਣਾ ਮੈਂ ਤੇਰੇ ਨਾਲ ਹੀ ਲਾ ਜਾਣਾ ਮੋਟਰਸਾਈਕਲ ਤੇ।
ਬਸ ਖਤਮ ਆ ਕਹਾਣੀ।
ਤੈਨੂੰ ਵਧੀਆ ਨਿਬੜਿਆ ਇਹਦਾ
ਹੋਰ
ਨਿਕਲ ਪਾ ਕੰਮ ਜਾ ਰਣ ਦਾ
ਤਾਂ ਤੱਤੇ ਕੋ ਕੰਮ ਹੋ ਗਿਆ ਵਧੀਆ, ਪਤਾ ਨਹੀਂ ਲੱਗਿਆ ਇਹਦਾ।
ਹੋਰ ਕੀ। ਨਹੀਂ ਕੱਲ ਦਾ ਫੇਰ ਹੁੜਕੀ ਜਾਣੀ ਤੀ ਆ, ਵਧੀਆ ਹੁਣ ਕੋਲੇ ਆਈ ਵੀ ਤੀ ਵੱਢ ਹੋ ਗਈ, ਠੀਕ ਨਹੀਂ?
ਮੈਂ ਤੂੜੀ ਦਾ ਰਹਿ ਗਿਆ ਹੁਣ ਨਾਲ ਬਹੁਤ ਵਧੀਆ ਹੋਇਆ ਤਾਂ ਨਿਬੜ ਨਿਬੜ ਗਿਆ ਕੰਮ।
ਹੋਰ ਕਿਆ।
ਕਾਲੇ ਲਾ ਬਣ ਕਿਹਨੂੰ ਫੋਨ, ਉਹ ਤੇਰੀ ਖੱਤੀ ਵੱਢਦੀ ਏ। ਮੈਂ ਕਿਹਾ ਹਾਂ ਐਡਾ ਟਾਕਾ ਤੂੰ ਉਹ ਵੱਢ ਪਹਿਲਾਂ, ਖੱਤੀਆਂ ਵੱਢਦਾ ਫਿਰੀ ਜਾਂਦਾ।
ਹਾਂ
ਚੱਲ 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 ਲਿਆਓ ਲਿਆਓ ਕਹਿੰਦਾ।
ਨਹੀਂ ਯਾਰ, ਸਭ ਦਾ ਦੇਖਣਾ ਪੈਂਦਾ ਯਾਰ।
ਨਹੀਂ ਨਹੀਂ ਇਹ ਖੱਤੀ ਵੱਢਣ ਚੱਲਿਆ ਦੇਖਦਾ ਇੱਧਰ। ਮੈਂ ਤੂੰ ਆਹ ਚਾਰ ਕਿੱਲੇ ਟੱਕ ਸਰਾਣੇ ਛੱਡੀ ਜਾਂਦਾ।
ਹਾਂ ਆ ਫਿਰ ਇਹਨਾਂ ਤੇਲ ਫੂਕਦਾ ਆਉਂਗਾ।
ਹਾਂ ਨਹੀਂ ਕਹਿੰਦੇ ਹੋਰ ਵੱਢਣੇ ਕਿਸੇ ਦੇ ਉਰੇ ਵੀ।
ਮੈਨੂੰ ਪਤਾ ਵੀ ਨਾ ਪਤਾ ਜ਼ੋਰ ਚੱਲ ਜਾਣਾ, ਹੋਰ ਚੱਲਣਾ ਵੀ ਨਹੀਂ।
ਹਾਂ ਬਸ ਅਸੀਂ ਆਏ ਹੋ,
ਅਗਲੇ ਇਹਨਾਂ ਦਾ ਖੜਾ ਲੂੰਗਾ ਇੱਕ ਅੱਧਾ ਦਿਨ।
ਅਸੀਂ ਆਏ ਹੋਈ ਤੇ ਉਰੇ ਤੁਹਾਨੂੰ ਫੋਨ ਕਰਿਆ ਜਾਂਦਾ।
ਮੈਂ ਫੋਨ ਕਰਨ ਲੱਗਿਆ, ਮੈਂ ਪੁੱਛ ਲਓ ਜੇ ਹੁਣੀ ਵੜਦਾ ਆਇਆ ਪਿਆ, ਇੰਨੇ ਥੋੜਾ ਫੋਨ ਆ ਗਿਆ ਬਸ।
ਹਾਂ
ਲੈ ਆਖਰੀ ਆਖਰੀ ਹੋਇਆ ਹੁਣ ਇਹ।
ਹਾਂਜੀ
ਆ ਜੀ
ਲੈ ਭਾਈ ਭਰ ਗਿਆ ਟਰਾਲਾ।
ਭਾਈ ਚਾਚੇ ਨਾਲ ਨਹੀਂ ਮਿਹਨਤ ਪੈ ਗਈ ਵਿੱਚ। ਹਾਂ
ਚੱਲ ਭਾਈ ਚੱਲ
ਖੁਸ਼ ਆ ਭਾਈ ਹਰਸਵੀਰ, ਖੁਸ਼ ਆ। ਇਹ ਖੁਸ਼ ਚਾਹੀਦਾ ਸਾਨੂੰ।
ਠੀਕ ਹੈ ਚੱਲ।
ਮੈਂ ਝਾੜ ਫੇ ਵੀਹ ਦੇ ਉੱਪਰ ਹੈ
ਹਾਂ
ਇਹਦੇ ਉੱਪਰ ਹੀ ਝਾੜ ਥੱਲੇ।
ਜਿਹੜੇ ਹੱਥ 'ਚ ਬੰਨਦਾ ਉਹ
ਹਾਂ
ਝਾੜ ਠੀਕ ਹੈ।
ਜੇ ਖੁੰਝੇ ਆ ਨਾ ਮਰੇ ਵੇ ਹੁੰਦੇ ਫਿਰ ਪੱਚੀ ਦੇ ਛੱਬੀ ਪਲੱਸ ਦਾ
ਹਾਂ
ਇਹ ਤੇਰਾ
ਇੰਨਾ ਨਹੀਂ ਨਿਕਲਦਾ ਉਰੇ ਕਿੱਲੇ
ਆਹ
ਚਾਰ ਅੱਸੀ
ਕਿੱਲੇ ਨੂੰ।
ਖੇਤ ਨੇ ਚੰਗਾ ਝਾੜ ਦਿੱਤਾ ਜਿਹੜਾ ਟਰਾਲਾ ਖੜਾ
ਅੱਸੀ ਅੱਸੀ ਕੁਇੰਟਲ ਹੋਣੀ ਮੈਨੂੰ ਲੱਗਦਾ ਚਾਰ ਹਨਾ।
ਆ ਅੱਸੀ ਹੁਣ ਤਾਂ ਹੋ ਜਾਣੀ ਆਰਾਮ।
ਆਪਣੀ ਵੱਢ ਲਈ ਮੇਰੀ ਸ਼ਰਤੀ, ਅੱਜ ਹੋਰ ਤੇਰਾ ਵੀਰੇ ਸਵੇਰੇ ਮੈਂ ਕੋਈ ਨਾ।
ਆ ਵਿਆਹ
ਆਪਣੀ ਵੱਢ ਲਈ ਮੇਰੀ ਸ਼ਰਤੀ ਕਹਿੰਦਾ ਹੋਰ ਤਰ੍ਹਾਂ ਮੂੰਹ ਮਾਰ ਮੈਂ
ਤੇ ਲਾਲਚ ਨਾ ਮਾਰਿਆ, ਮੈਂ ਲਾਲਚ ਲੈ ਤੈਨੂੰ ਮੈਂ ਕਿਹਾ ਵੀ ਤੂੰ ਆਪਣੇ ਹੀ ਵੱਢ ਅੱਜ।
ਨਹੀਂ। ਤੇ ਮੈਂ ਦੇਖ ਲਿਆ, ਮੈਂ ਬਾਈ ਦਾ ਮੂੰਹ ਹੋਰ ਤਰ੍ਹਾਂ ਹੋ ਗਿਆ, ਮੈਂ ਨਹੀਂ ਉਹਨੇ ਨਾਲ
ਹਾਂ ਹਾਂ ਬਾਈ ਦਾ ਮੂੰਹ ਨਹੀਂ, ਬਾਈ ਦਾ ਬਾਈ ਦਾ ਮੂੰਹ ਤਾਂ ਹੋਇਆ ਹੀ ਨਹੀਂ ਹੋਰ ਤਰ੍ਹਾਂ। ਬਾਈ ਦਾ ਪਿੰਡ ਫਿਰਦਾ ਤਾ ਹੁਣ ਤਾਂ ਕੋਈ ਫਰਕ ਨਹੀਂ,
ਮੈਂ ਕਾਨੂੰ
ਬੰਦਾ ਤਿੰਨ ਕਿੱਲੇ ਆ ਵੱਢਣੇ ਉਹ ਤਿੰਨ ਕਿੱਲੇ।
ਮੇਰੇ ਨਾਲ ਕੱਲ ਨੂੰ ਵੱਢ ਦਿੰਦਾ।
ਹੈ ਕਾਨੂੰ ਕਾਨੂੰ
ਠੰਡਾ ਤੈਨੂੰ ਅਸੀਂ ਲੈ ਕੇ ਆਏ ਉੱਥੇ ਤੇ
ਕਾਨੂੰ
ਹਾਂ ਹਾਂ
ਇਹ ਇਹਦਾ ਗਰਮ ਤਾਂ ਠੰਡਾ ਬੁਲਾਇਆ, ਫਿਰ ਇਹਦੀ ਮੜੀ ਅਕਲ ਜੀ ਟਿਕਾਣੇ ਆਈ ਬਈ।
ਫਿਰ ਮੈਂ ਮਨਾਇਆ, ਠੰਡਾ ਪੀ ਕੇ ਬਣਾਇਆ ਵੀਰੇ।
ਹਾਂ ਫਿਰ ਪਤਾ ਲੱਗਿਆ ਵੀ ਹਾਂ ਹੈਗਾ ਕੋ ਨਾਲ ਨਾਲੇ।
ਉਹ ਨਹੀਂ ਪਤਾ ਕਿਆ ਚੱਕਰ ਪੈ ਗਿਆ।
ਹਾਂ ਉਹ ਬਾਈ ਅਸੀਂ ਠੰਡੇ ਲੈ ਕੇ ਆਏ ਆਪਣੇ, ਫਿਰ ਇਹ ਇਹਦੇ ਮੂੰਹ ਸੁੱਕੇ ਪਏ।
ਇਹਨੂੰ ਹੋਸ਼ ਤਾਂ ਆਇਆ ਹੈ।
ਇਹ ਆਉਣੇ ਚ ਨਾ ਆਉਣ।
ਸਾਲਾ ਪਾਣੀ ਨਹੀਂ ਮਿਲਦਾ ਉਰੇ।
ਅੱਜ ਧੁੱਪ ਜ਼ਿਆਦਾ ਵੀਰੇ, ਅੱਜ ਗਰਮੀ ਜ਼ਿਆਦਾ ਹੈ।
ਹੋਰ ਇਹ ਉਟਲੇ ਫਿਰੇ ਚਲੋ ਫਿਰ ਪਲਾਇਆ ਡਿਊ ਨਾ ਦੂਆ
ਅੱਜ ਬਹੁਤ ਗਰਮੀ ਹੈ। ਕੋਕ
ਲਿਮਕਾ
ਕੋਕ ਲਿਮਕ ਲਿਮਕਾ ਫਿਰ ਇਹਨੂੰ ਅਕਲ ਜੀ ਆਈ ਵੀ ਅੱਛਾ ਵੀ ਆ, ਅੱਛਾ ਦਲਵੀਰ ਨਹੀਂ ਹੈ ਇਹ।
ਲਿਮਕਾ ਕੋਕ ਫੇਰ ਲੱਗਿਆ ਪਤਾ ਫਿਰ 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 ਦੇਖ ਚਾ ਕਿੱਲੇ
ਫੇਰ ਅੱਖਾਂ ਖੁੱਲੀਆਂ ਇਹਨਾਂ ਦੀਆਂ।
ਹਾਂ
ਇਹ ਪਤਾ ਲੱਗ ਗਿਆ।
ਫੇਰ ਯਾਦ ਆਇਆ ਵੀ ਟੱਕ ਚਾ ਕਿੱਲੇ ਦਾ ਪਿਆ ਹਲੇ।
ਹਾਂ, ਫਿਰ ਤੇ ਕਹਿਣਾ ਨੂੰ ਅਟਕ ਨਹੀਂ ਤਾਂ ਪੂਰੇ ਨੱਚੀ ਗਈ ਨਾ ਪੂਰੇ।
ਹੋਰ ਕਿਆ। ਉਹ ਮੈਂ ਹੋਰ ਤਾਂ ਵੀਰੇ ਇਹਨਾਂ ਨੇ ਕੱਲ ਨੂੰ ਸਵੇਰੇ ਸਾਜਰੇ ਕਾਲੀ ਚੱਕ ਦੇਣੀ। ਮੈਂ ਮੇਰਾ ਇੱਕ ਕੰਮ ਉੱਧਰ ਅੜਿਆ ਹੋਇਆ, ਮੈਂ ਕਿਹਾ ਵੀ ਹੁਣ ਇੱਧਰ ਆਇਆ ਵਾ ਮੇਰਾ ਇਹ ਨਵੇੜਾ, ਕੱਲ ਨੂੰ ਉਹ
ਅੱਛਾ
ਕਿਹੜਾ ਕੰਮ ਆ ਹੋਰ?
ਕਰ ਦੂੰਗਾ। ਹੈਗਾ ਉੱਧਰ ਇਹ ਕੋਈ ਉਈਓ ਨਾ ਲਵਾ ਦੇਵੇ ਵੀ ਉਹਨਾਂ ਦਾ ਵੱਢ ਦੋ, ਉੱਥੇ ਰਹਿੰਦੀ ਆ ਮਸ਼ੀਨਾਂ ਮੇਰੀਆਂ।
ਉਹ ਇਹਦਾ ਅੱਸੀ ਪਲੱਸ ਹੈ, ਅੱਸੀ ਦੇ ਪਲੱਸ ਹੈ ਇਹ,
ਹੈਗੀ ਆ ਤਾਂ
ਅੱਸੀ ਦੇ ਪਲੱਸ ਹੀ ਆ,
ਅਰੇ ਬਹੁਤ ਹੋ ਗਈ ਬਾਈ,
ਅੱਸੀ ਨਹੀਂ
ਬਹੁਤ ਹੈ।
ਆਸ ਨਹੀਂ ਸੀ ਮੈਨੂੰ ਇੰਨੀ।
ਤਾਂ ਅੱਸੀ ਦਾ ਪੂਰੀ ਆ ਵੀਰੇ, ਅੱਸੀ ਕੁਇੰਟਲ ਪੂਰੀ ਹੈ, ਅੱਸੀ ਤਾਂ ਘੱਟ ਨਹੀਂ ਜਾਂਦੀ।
ਹੈ ਅੱਸੀ ਦੇ ਕੱਲ ਅੱਸੀ ਤੋਂ ਅੱਸੀ ਦੇ ਉੱਪਰ ਹੋਊਗੀ।
ਨਹੀਂ ਉੱਪਰ ਨਹੀਂ, ਅੱਸੀ ਪੂਰੀ ਆ।
ਬਹੁਤ ਆ ਜੱਸੀ ਹੋ ਗਈ, ਜੱਸੀ ਹੋ ਗਈ ਬਹੁਤ ਆ ਸਾਨੂੰ।
ਮੈਂ ਕਹਿੰਦਾ ਸ਼ਰਤ ਲਾਈ
ਮੈਨੂੰ ਆਸ ਨਹੀਂ ਸੀ ਹੈਗੀ ਵੀ ਇੰਨੀ ਹੋ ਜੂਗੀ, ਕਿਉਂਕਿ ਉਧਰ ਮਰੀ ਵੀ ਬਹੁਤ ਸੀ ਕਣਕ।
ਨਹੀਂ ਆਹ ਇਹ ਕੁਆਂਟਲ ਉੱਪਰ ਅੱਸੀ ਦੇ ਉੱਪਰ ਹੈ।
ਨਾ ਹੈਗੀ ਆ ਅੱਸੀ ਆ।
ਤੁਹਾਨੂੰ ਦੱਸਤੀ ਗੱਲ ਮੈਂ ਤੇ ਸ਼ਰਤ ਲਾ ਮੇਰੇ ਅੱਜ
ਬਾਅਦ ਚ ਕੀ ਹੋ ਗਈ ਬਹੁਤ ਆ ਕੱਲ ਸ਼ਾਮ ਦੇ ਨੂੰ।
ਉਹ ਜਾਣ ਦੇ,
ਛਾ ਲਾਉਣੀ ਸ਼ਰਤ ਅੱਜ,
ਉਹ ਰਹਿਣ ਦੇ
ਅੱਸੀ ਉਹ ਲਾਈ ਬਸ, ਮੈਂ ਵੀ
ਤੂੰ ਸ਼ਰਤ ਲਾ।
ਨਾ, ਬਹੁਤ ਹੈ। ਚੱਲ ਤੇਰੇ ਮੂੰਹ ਚ ਕੀ ਸ਼ੱਕਰ,
ਅੱਸੀ ਉਹ ਲਾਈ ਆ।
ਕਿ ਮੈਂ ਹਾਰ ਹਾਰ ਜਮਾ।
ਅੱਸੀ ਨਹੀਂ ਹੈਗੀ,
ਆਪਾਂ ਹਾਰੇ ਚੰਗੇ,
ਹਾਂ।
ਸਾਰੇ ਚੰਗੇ ਅਸੀਂ।
ਤੂੰ ਵਧਾ ਦੇ।
ਹਾਂ ਚਲੋ ਚੱਕੋ ਮੋਟਰਸਾਈਕਲ, ਦੇਖੀਏ ਭਈਆਂ ਨੂੰ।
ਮੈਂ ਤਾਂ।